ਵੱਡੇ ਲੋਕਾਂ ਦੇ ਕਹਿਣ ਤੇ ਜਾਂ ਅਮੀਰਾਂ ਦੇ ਕਹਿਣ ਤੇ ਜਾਂ ਬਿਲਡਰਾਂ ਦੇ ਕਹਿਣ ਤੇ ਬਣਾਈ ਹੈ ਗੋਲਮੋਲ ਪਾਲਿਸੀ, ਤਾਂ ਕਿ ਤੁਹਾਨੂੰ ਖਰੀਦਣ ਦੇ ਪੈਸੇ ਵੀ ਲਾਉਣੇ ਨਾ ਪੈਣ। ਜੇ ਤੁਸੀਂ ਰਾਜ ਸਭਾ ਦੀ ਸੀਟ ਵੇਚ ਸਕਦੇ ਹੋ ਪੈਸੇ ਕਰਕੇ, ਤੁਸੀਂ ਸਾਰੀ ਰਾਜ ਸਭਾ ਦੀ ਸੀਟਾਂ ਵੇਚ ਰਹੇ ਹੋ, ਤਾਂ ਫਿਰ ਤੁਸੀਂ ਪਾਲਿਸੀ ਵੀ ਉਹਨਾਂ ਤੋਂ ਬਣਵਾ ਰਹੇ ਹੋ।
ਹੂੰ
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਆਮ ਆਦਮੀ ਲਈ ਕੁਝ ਵੀ ਨਹੀਂ ਹੈ।
ਹੂੰ
ਇਹ ਤਾਂ ਵੱਡੇ ਵੱਡੇ ਬਿਲਡਰਾਂ ਦੀ ਇੱਕ ਹੋਰ ਠੱਗੀ ਦੀ ਸਕੀਮ ਹੈ। Law & Order ਨਹੀਂ ਮੇਨਟੇਨ ਕਰ ਰਹੇ, ਇਹ ਜ਼ਮੀਨਾਂ ਦੇ ਇਹ ਅਰਬਨ ਡਿਵੈਲਪਮੈਂਟ ਕਿਵੇਂ ਕਰ ਲੈਣਗੇ?
ਪਰ ਮੁੱਖ ਮੰਤਰੀ ਲਗਾਤਾਰ ਕਹਿ ਰਹੇ, ਮੈਂ ਕਿਸਾਨ ਦਾ ਪੁੱਤ, ਮੈਂ ਨੱਕੇ ਲਾਏ, ਹਰ ਸਟੇਜ ਤੋਂ ਕਹਿੰਦੇ ਨੇ ਉਹ।
ਜਿਹੜੇ ਠੱਗੀ ਕਰਨੀ ਹੋਵੇ, ਉਹਨੂੰ ਝੂਠ ਬੋਲਣਾ ਪੈਂਦਾ ਹੈ। ਹਰ ਚੀਟਰ ਝੂਠ ਬੋਲਦਾ ਹੈ ਔਰ ਉਹਦਾ ਚਿਹਰਾ ਬੜਾ ਲੱਗਦਾ ਹੁੰਦਾ ਠੱਗੀ ਠੱਗ ਠੱਗੀ ਕਰੀ ਉਹ ਸਕਦਾ ਜਿਹੜਾ ਸ਼ਰੀਫ ਲੱਗੇ।
ਹੂੰ ਜੀ
ਵੱਡੀ ਹੁਣ ਹੋਰ ਠੱਗੀ ਜਿਹੜੀ ਸ਼ੁਰੂ ਕੀਤੀ ਹੈ ਕਿ ਜ਼ਮੀਨ ਐਕਵਾਇਰ ਵੀ ਨਾ ਕਰਨੀ ਪਵੇ, ਕਬਜ਼ਾ ਲੈ ਲਓ।
ਹੂੰ
ਇਹੋ ਜਿਹੀ ਠੱਗੀ ਤਾਂ ਪਹਿਲਾਂ ਅਸੀਂ ਕਦੇ ਨਹੀਂ ਦੇਖੀ। ਪਾਲਿਸੀ ਜਿਹੜੀ ਮੈਂ ਸਟੱਡੀ ਕੀਤੀ ਹੈ, ਕਹਿ ਲਓ ਕਿ ਇੱਕ ਤੁਹਾਨੂੰ ਇੱਕ ਡ੍ਰੀਮ ਦਿਖਾਇਆ, ਤੁਹਾਨੂੰ ਸੁਪਨਾ ਦਿਖਾ ਰਿਹਾ ਕਿਸਾਨਾਂ ਨੂੰ। ਵੱਡੀ ਹੁਣ ਹੋਰ ਠੱਗੀ ਜਿਹੜੀ ਸ਼ੁਰੂ ਕੀਤੀ ਹੈ ਕਿ ਜ਼ਮੀਨ ਐਕਵਾਇਰ ਵੀ ਨਾ ਕਰਨੀ ਪਵੇ, ਕਬਜ਼ਾ ਲੈ ਲਓ।
ਹੂੰ
ਇਹੋ ਜਿਹੀ ਠੱਗੀ ਤਾਂ ਪਹਿਲਾਂ ਅਸੀਂ ਕਦੇ ਨਹੀਂ ਦੇਖੀ। ਸਰਕਾਰ ਪੁਲਿਸ ਨੂੰ ਕੰਟਰੋਲ ਨਹੀਂ ਕਰ ਸਕਦੀ, ਝੂਠੇ ਮੁਕਾਬਲੇ ਦੁਬਾਰਾ ਸ਼ੁਰੂ ਕਰਤੇ ਪੱਚੀ ਸਾਲ ਬਾਅਦ। ਠੱਗੀ ਠੋਰੀ ਦਾ ਧੰਦਾ ਹੈ, ਇਸ ਤੋਂ ਅਲਰਟ ਹੀ ਰਹਿਣਾ ਚਾਹੀਦਾ ਔਰ ਠੀਕ ਕੀਤਾ ਕਿਸਾਨਾਂ ਨੇ। ਹਰ ਆਮ ਆਦਮੀ ਜਿਹੜਾ ਪਹਿਲਾਂ ਸੀ ਉਹ ਖਾਸ ਬੰਦੇ ਚੱਕਰ ਵਿੱਚ ਹੈ ਔਰ ਖਾਸ ਬੰਦਿਆਂ ਤੋਂ ਹੀ ਪੈਸਾ ਕਮਾਉਣ ਦੇ ਢੰਗ ਸਿੱਖ ਰਿਹਾ ਹੈ। ਤੁਸੀਂ ਪਿੰਡਾਂ ਨੂੰ ਬਣਾਓ ਸ਼ਹਿਰ, ਨਾ ਕਿ ਪਿੰਡਾਂ ਨੂੰ ਬਰਬਾਦ ਕਰਕੇ ਸ਼ਹਿਰ ਦਾ ਸੁਪਨਾ ਦਿਖਾ ਕੇ ਬਿਲਡਰਾਂ ਨੂੰ ਮਹਿੰਗੀ ਜ਼ਮੀਨ ਲਈ ਕਮਰਸ਼ੀਅਲੀ ਵੇਚਣ ਲਈ ਲਾ ਦਿਓ।
Land pooling policy ਖਿਲਾਫ ਆਪ ਸਰਕਾਰ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਕਿਸਾਨ ਵੀ ਸੜਕਾਂ ਤੇ ਨੇ, ਆਪੋਜੀਸ਼ਨ ਵੀ ਸੜਕਾਂ ਤੇ ਹੈ ਤੇ ਐਕਟਿਵਿਸਟ ਵੀ ਸੜਕਾਂ ਤੇ ਹੈ। ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਹੁੰਦੀ ਹੈ। ਹਾਈ ਕੋਰਟ ਦੇ ਵੱਲੋਂ ਚਾਰ ਹਫ਼ਤਿਆਂ ਦੇ ਲਈ land pooling ਪਾਲਿਸੀ ਦੇ ਉੱਤੇ Stay ਲਾਇਆ ਗਿਆ। ਸਾਡੇ ਨਾਲ ਸੀਨੀਅਰ ਵਕੀਲ ਆਰ ਐਸ ਬੈਂਸ ਜੀ ਮੌਜੂਦ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਿਲਕੁਲ ਠੀਕ।
ਜੀ ਸਰ, ਹਾਈ ਕੋਰਟ ਦੇ ਵੱਲੋਂ Stay ਲਾਇਆ ਗਿਆ। ਇੱਕ ਪਾਸੇ ਸਰਕਾਰ ਕਹਿ ਰਹੀ ਸੀ ਕਿ land pooling policy punjab ਹਿੱਤ 'ਚ ਹੈ, ਦੇਸ਼ ਹਿੱਤ 'ਚ ਹੈ।
ਚਲੋ, ਹਾਈ ਕੋਰਟ ਨੇ ਹਲੇ ਇੰਟਰਮ Stay ਲਾਇਆ, ਹਲੇ ਸਾਨੂੰ ਪੱਕਾ ਨਹੀਂ ਪਤਾ ਕਿ ਉਹ ਕਿੱਧਰ ਕਿਹਦਾ ਕੀ ਫੈਸਲਾ ਕਰਦੇ ਨੇ, ਮਗਰ ਪਾਲਿਸੀ ਜਿਹੜੀ ਮੈਂ ਸਟੱਡੀ ਕੀਤੀ ਹੈ, ਇਹਦੀ ਨੀਅਤ ਨੀਅਤ ਤੇ ਸਭ ਕੁਝ ਲੱਗ ਡਿਪੈਂਡ ਕਰਦਾ ਨਾ ਸਰਕਾਰ ਦੀ, ਕਿਉਂਕਿ ਇਹ ਕਾਨੂੰਨ ਨਹੀਂ ਹੈ, ਇਹ ਸਰਕਾਰ ਦੀ ਪਾਲਿਸੀ ਹੈ।
ਹੂੰ ਜੀ ਹੂੰ
ਨਵੀਂ ਸਰਕਾਰ ਆਏਗੀ, ਨਵੀਂ ਪਾਲਿਸੀ ਬਦਲ ਜਾਏਗੀ।
ਜੀ
ਤੇ ਕਾਨੂੰਨ ਜਿਹੜੇ ਆਲਰੇਡੀ ਅਰਬਨ ਡਿਵੈਲਪਮੈਂਟ ਦੇ ਹੈ, ਟਾਊਨ ਪਲੈਨਿੰਗ ਦੇ ਹੈ, ਮਾਸਟਰ ਪਲਾਨਸ ਦੇ ਹੈ, ਉਹਨਾਂ ਵਿੱਚ ਇਹਨਾਂ ਨੇ ਕੋਈ ਬਦਲਾਵ ਨਹੀਂ ਕੀਤਾ।
ਜੀ
ਤੇ ਜੇ ਉਹਨਾਂ ਵਿੱਚ ਕੋਈ ਬਦਲਾਵ ਨਹੀਂ ਕੀਤਾ ਤਾਂ ਫਿਰ ਪਾਲਿਸੀ ਦਾ ਤਾਂ ਕੋਈ ਮਤਲਬ ਨਹੀਂ ਰਹਿ ਗਿਆ। ਪਾਲਿਸੀ ਤਾਂ ਇੱਕ ਇੱਕ ਕਹਿ ਲਓ ਕਿ ਇੱਕ ਤੁਹਾਨੂੰ ਇੱਕ ਡ੍ਰੀਮ ਦਿਖਾਇਆ, ਤੁਹਾਨੂੰ ਸੁਪਨਾ ਦਿਖਾ ਰਿਹਾ ਕਿਸਾਨਾਂ ਨੂੰ ਕਿ ਜ਼ਮੀਨ ਅੱਜ ਦੇ ਦਿਓ ਬਿਨਾਂ ਪੈਸੇ ਤੋਂ ਤੇ ਤੁਹਾਨੂੰ ਕੱਲ੍ਹ ਮਲਟੀ ਸਟੋਰੀ ਬਿਲਡਿੰਗਾਂ 'ਚ ਕਮਰਸ਼ੀਅਲ ਪਲਾਟ ਮਿਲ ਜਾਏਗਾ, ਇੱਕ ਰਹਿਣ ਲਈ ਚੰਡੀਗੜ੍ਹ ਵਾਲਾ ਘਰ ਮਿਲ ਜਾਏਗਾ। ਇਹ ਇੱਕ ਸੁਪਨਾ ਹੈ।
ਹੂੰ
ਜਦ ਥੱਲੇ ਡਿਵੈਲਪਮੈਂਟ ਹੋਈ ਨਹੀਂ, ਇੰਡਸਟਰੀ ਚੱਲ ਨਹੀਂ ਰਹੀ, ਤੇ ਕਮਰਸ਼ੀਅਲ ਕਦ ਤੱਕ ਚੱਲ, ਕਮਰਸ਼ੀਅਲ ਏਰੀਆ ਕਦ ਤੱਕ ਡਿਵੈਲਪ ਹੋਏਗਾ? ਕਿੰਨੇ ਕੁ ਚੰਡੀਗੜ੍ਹ ਬਣ ਜਾਣਗੇ?
ਹੂੰ
ਇਹ ਜਿਹੜਾ ਸੁਪਨਾ ਦਿਖਾ ਰਹੇ ਨੇ, ਔਰ ਕਿਉਂਕਿ ਤੁਹਾਡੇ ਕੋਲ ਪੈਸਾ ਤਾਂ ਜ਼ਮੀਨ ਖਰੀਦਣ ਲਈ ਨਹੀਂ ਹੈ, ਐਂਡ ਜਿਹੜੇ ਐਗਰੀਮੈਂਟ ਦੇ ਬੇਸ ਤੇ ਹੁਣ ਬਿਲਡਰਸ ਲੋਕਾਂ ਨੂੰ ਤੰਗ ਕਰ ਰਹੇ ਨੇ, ਕਿਉਂਕਿ ਹਾਲਾਂਕਿ ਕਾਨੂੰਨ ਹੋ ਰਿਹਾ ਕਿ ਉਹਨਾਂ ਨੂੰ ਪਹਿਲਾਂ ਜ਼ਮੀਨ ਖਰੀਦਣੀ ਪੈਂਦੀ ਹੈ, ਫਿਰ ਉਹਨਾਂ ਨੂੰ ਲਾਇਸੈਂਸ ਮਿਲਦਾ।
ਜੀ।
ਉਹਨਾਂ ਲਈ ਇੱਕ ਬਹੁਤ ਵੱਡੀ ਸਹੂਲਤ ਹੋ ਗਈ ਕਿ ਠੱਗੀ ਠੋਰੀ ਕਰਕੇ ਲਾਇਸੈਂਸ ਖਰੀਦਣ ਦੀ ਜ਼ਮੀਨ ਤੁਹਾਨੂੰ ਸ਼ੋਅ ਨਹੀਂ ਕਰਨੀ ਪੈਂਦੀ ਕਿਸੇ ਜ਼ਮੀਨ ਦੇ ਮਾਲਿਕ ਹੈ, ਤੇ ਇਦਾਂ ਦੀਆਂ ਐਗਰੀਮੈਂਟਸ ਜਿਹੀਆਂ ਕਰਕੇ ਜਿਹਦੇ 'ਚ ਇੱਕ ਰੁਪਈਆ ਨਹੀਂ ਦੇਣਾ ਪੈਂਦਾ ਐਂਡ ਜਿਹੜੀ ਇਨਫੋਰਸੇਬਲ ਵੀ ਨਹੀਂ ਹੈ, ਕਿਉਂਕਿ ਕਿਸੇ ਕਾਨੂੰਨ ਥੱਲੇ ਆਉਂਦੇ ਨਹੀਂ, ਸਰਕਾਰੀ ਪਾਲਿਸੀ ਹੈ।
ਹੂੰ ਹੂੰ ਜੀ। ਹੂੰ
ਔਰ ਉਹਨਾਂ ਦੇ ਹਿਸਾਬ ਨਾਲ ਤੁਸੀਂ ਜਿੱਦਾਂ ਇੱਕ ਏਕੜ ਹੈ ਤਾਂ ਅੱਠ ਕਨਾਲ, ਛੇ ਕਨਾਲ ਲੈ ਲਓਗੇ, ਦੋ ਕਨਾਲ ਦਾ ਪ੍ਰੋਮਿਸ ਕਰੋਗੇ ਕਿ ਦੋ ਕਨਾਲ ਤੁਹਾਨੂੰ ਉਹ ਦੇ ਦਾਂਗੇ ਜੀ, ਘਰ ਦੇ ਦਾਂਗੇ, ਉਹ ਕਰ ਦਾਂਗੇ, ਇਹ ਕਰ, ਇਹ ਇਹ ਸਾਰੇ ਸਭ ਪ੍ਰੋਮਿਸਿਸ ਹੈ।
ਹੂੰ ਹੂੰ
ਪ੍ਰੋਮਿਸਿਸ ਕਦੋਂ ਪੂਰੇ ਹੋਣੇ ਆ? ਵਾਅਦੇ ਪੂਰੇ ਕਦੋਂ ਹੋਣੇ ਆ? ਜੇ ਸਰਕਾਰ ਇਲੈਕਸ਼ਨ ਵਿੱਚ ਕੀ ਹੈ, ਹਰ ਵਾਅਦਾ ਪੂਰਾ ਨਹੀਂ ਕਰ ਪਾਉਂਦੀ, ਤੇ ਪਾਲਿਸੀ ਵੀ ਉਹੋ ਜਿਹੇ ਇਲੈਕਸ਼ਨ ਪ੍ਰੋਮਿਸਿਸ ਹੈ, ਕਿਉਂਕਿ ਬਿਲਕੁਲ ਹੀ ਕੋਈ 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 ਗਰੰਟੀ ਨਹੀਂ ਹੈ, ਕੋਈ ਕਾਨੂੰਨ ਦੀ ਬੈਕਅਪ ਨਹੀਂ ਹੈ, ਕੋਈ ਮਸ਼ੀਨਰੀ ਨਹੀਂ ਹੈ ਕਿ ਜੇ ਬਿਲਡਰ ਬੈਕ ਆਊਟ ਕਰ ਜਾਂਦਾ ਜਾਂ ਉਹਦਾ ਪ੍ਰੋਜੈਕਟ ਫੇਲ ਹੋ ਜਾਂਦਾ ਤਾਂ ਫਿਰ ਕੀ ਹੋਣਾ?
ਜੀ। ਹੂੰ ਹੂੰ
ਅੱਧਾ ਪਚੱਧਾ ਖੇਤ ਛੱਡ ਜਾਣਗੇ, ਕੀ ਕਰਨਗੇ? ਸੋ ਇਹ ਤਾਂ ਬੜਾ ਵੱਡਾ ਮੇਰੇ ਹਿਸਾਬ ਨਾਲ ਜੇ ਤਾਂ ਇਹਦੀ ਜਿੱਦਾਂ ਹੀ ਸਾਡੀ ਪਾਲਿਸੀ ਇੰਪਲੀਮੈਂਟੇਸ਼ਨ ਹੈ, ਜਿੰਨੀ ਕੁ ਸਾਡੀ ਐਬਿਲਿਟੀ ਹੈ, ਜਿੱਥੇ ਲੈਂਡ ਐਕੁਜੀਸ਼ਨ ਵਿੱਚ ਇੰਨੀਆਂ ਸੇਫਗਾਰਡਸ ਹੈ, ਤੁਸੀਂ ਸਿੱਧਾ ਹਾਈ ਕੋਰਟ ਜਾ ਸਕਦੇ ਹੋ, ਉਸ ਦੇ ਬਾਵਜੂਦ ਵੀ ਕੰਪਨਸੇਸ਼ਨ ਲਈ ਕਿੰਨਾ ਔਖਾ ਹੁੰਦਾ, ਬਟ ਉਹਦੇ 'ਚ ਹੈ ਕਿ ਹਰ ਬੰਦੇ ਨੂੰ ਕੰਪਨਸੇਸ਼ਨ ਮਿਲ ਜਾਂਦੀ ਹੈ।
ਹੂੰ ਹੂੰ
ਇੱਥੇ ਤਾਂ ਛੋਟੇ ਕਿਸਾਨ ਲੜ ਹੀ ਨਹੀਂ ਸਕਦੇ ਪ੍ਰਾਈਵੇਟ ਬਿਲਡਰਸ ਨਾਲ। ਇੱਕ ਵਾਰੀ ਉਹਨਾਂ ਨੇ ਜ਼ਮੀਨ ਦਾ ਕਬਜ਼ਾ ਲੈ ਲਿਆ ਔਰ ਦੇ ਕੀ ਰਹੇ ਨੇ, ਤੀਹ ਹਜ਼ਾਰ ਰੁਪਏ ਤੁਹਾਨੂੰ ਦੇਵਾਂਗੇ ਸਰਵਾਈਵਲ ਸਾਲ ਦਾ।
ਜੀ, ਹੁਣ ਪੰਜਾਹ ਕਹਿਤਾ ਜੀ।
ਹੁਣ ਪੰਜਾਹ ਕਹਿਤਾ, ਚਲੋ ਸੱਠ ਕਹਿਤਾ, ਮਗਰ ਉਹ ਕਹਿ ਰਹੇ ਕਿ ਜਾਂ ਤਿੰਨ ਸਾਲ ਜਾਂ ਜਦੋਂ ਪੋਜੈਸ਼ਨ ਲਵਾਂਗੇ, ਜਿਹੜਾ ਪਹਿਲਾਂ ਹੋ ਜਾਏ।
ਹਾਂਜੀ। ਹੂੰ ਹੂੰ
ਤੇ ਜੇ ਤਿੰਨ ਸਾਲ ਪਹਿਲਾਂ ਹੋ ਗਏ ਤਾਂ ਫਿਰ ਖਤਮ ਪੋਜੈਸ਼ਨ, ਤੁਹਾਡੇ ਦਸ ਸਾਲ ਵਿੱਚ ਸੱਤ ਸਾਲ ਤੁਸੀਂ ਭੁੱਖੇ ਮਰ ਜਾਓਗੇ, ਤੁਹਾਡੀ ਡਾਇਰੀ ਫਾਰਮ ਹੀ ਖਤਮ ਹੋ ਜਾਣੀ ਹੈ।
ਹੂੰ
ਤੁਹਾਡਾ ਅਰਬਨ ਡਿਵੈਲਪਮੈਂਟ ਤਾਂ ਹੀ ਹੁੰਦਾ ਜੇ ਡਿਮਾਂਡ ਹੋਵੇ, ਜਾਂ ਤਾਂ ਹੋਵੇ ਨਾ ਇਹ ਬੜਾ ਪ੍ਰੋਸਪਰਸ ਸਟੇਟ ਹੋਵੇ, ਪੈਸਾ ਬਣ ਰਿਹਾ ਹੋਵੇ, ਮੈਨੂਫੈਕਚਰਿੰਗ ਚੱਲੀ ਹੋਵੇ, ਇੰਡਸਟਰੀ ਚੱਲੀ ਹੋਣ ਤੇ ਲੋਕੀ ਵੱਡੇ ਵੱਡੇ ਸੋਹਣੇ ਸ਼ਹਿਰ ਬਣਾਉਣਾ ਚਾਹੁੰਦੇ ਹੋਣ, ਤਾਂ ਤਾਂ ਸਮਝ ਆਉਂਦਾ।
ਹੂੰ
ਪੰਜਾਬ ਕੋਲ ਤਾਂ ਅੰਡਰ that ਹੈ, ਇੱਥੇ ਕਿੱਦਾਂ ਡਿਵੈਲਪਮੈਂਟ ਹੋਏਗੀ? ਰਾਤ ਦਿਨ ਜਿਹੜੀ ਡਿਵੈਲਪਮੈਂਟ ਜ਼ਿਆਦਾ ਤੁਸੀਂ ਐਗਰੀਕਲਚਰ ਕਲਸਟਰ ਬਣਾਓ ਜਾਂ ਪਿੰਡਾਂ ਨੂੰ ਇੰਪਰੂਵ ਕਰੋ ਜਾਂ ਉੱਥੇ ਉੱਥੇ ਡਿਵੈਲਪਮੈਂਟ ਹੋਵੇ ਤਾਂ ਤਾਂ ਸਮਝ ਆਉਂਦਾ ਇੰਸਟੀਟਿਊਸ਼ਨ।
ਹੂੰ
ਆਹ ਤਾਂ ਇੱਕ ਅਜੀਬ ਤਰ੍ਹਾਂ ਦੀ ਲੁੱਟ ਹੈ ਕਿ ਸ਼ਹਿਰਾਂ ਦੇ ਆਲੇ ਦੁਆਲੇ ਲੈਂਡ ਵੈਲਿਊਏਬਲ ਹੈ, ਜਿੱਥੇ ਲੈਂਡ ਐਕੁਜੀਸ਼ਨ ਐਕਟ ਥੱਲੇ ਇੰਨੇ ਸੇਫਗਾਰਡ ਹੋਣ ਦੇ ਬਾਵਜੂਦ ਤੁਹਾਡੇ ਆਫੀਸਰ ਅਮਰੂਦ ਦਿਖਾ ਕੇ ਪੈਸੇ ਲੈ ਸਕਦੇ ਨੇ, ਕ੍ਰਿਮੀਨਲ ਪ੍ਰੋਸੀਕਿਊਸ਼ਨ ਹੋ ਰਹੀ ਉਹਨਾਂ ਦੀ।
ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਇਹੋ ਜਿਹੀ ਪਾਲਿਸੀ ਲਿਆ ਕੇ ਤੁਸੀਂ ਲਿਟਰਲੀ ਛੋਟੇ ਕਿਸਾਨ ਦੀ ਜ਼ਮੀਨ ਜ਼ਬਰਦਸਤੀ ਕਬਜ਼ਾ ਕਰ ਲਓਗੇ ਔਰ ਉਹਦੇ ਕੋਲ ਕੋਈ ਰਾਹ ਨਹੀਂ ਲੱਭਣਾ। ਜਾਂ ਉਹ ਸਿਵਲ ਕੋਰਟ ਕੋਲ ਜਾਏਗਾ ਜਿੱਥੇ ਵੀਹ ਸਾਲ ਲੱਗਣਗੇ, ਉਹ ਤਾਂ ਕੋਈ ਸਰਵਾਈਵਲ ਹੀ ਨਹੀਂ, ਲੜਨ ਦੀ ਐਬਿਲਿਟੀ ਨਹੀਂ ਹੈਗੀ।
ਜੀ। ਹੂੰ
ਲੈਂਡ ਐਕੁਜੀਸ਼ਨ ਵਿੱਚ ਤਾਂ ਘੱਟੋ ਘੱਟ ਸੀ ਨਾ ਕਬਜ਼ਾ ਲੈਣ ਤੋਂ ਪਹਿਲਾਂ ਪੈਸੇ ਤਾਂ ਦਿਓ, ਇੱਥੇ ਤਾਂ ਉਹ ਹੀ ਨਹੀਂ ਹੈ।
ਹੂੰ
ਤੁਸੀਂ ਤੀਹ ਹਜ਼ਾਰ ਲਈ ਲੜੋਗੇ, ਕਿੱਥੇ ਤੁਸੀਂ ਪੂਰੀ ਕੀਮਤ ਲਾਓਗੇ? ਜੇ ਮੈਂ ਕੱਲ ਫਲੈਟ ਲੈਣਾ ਹੋਵੇ, ਜੇ ਮੈਨੂੰ ਕੀਮਤ ਮਿਲ ਗਈ, ਜਿੱਥੇ ਮਰਜ਼ੀ ਫਲੈਟ ਲਵਾਂ।
ਹੂੰ
ਉਸੇ ਜ਼ਮੀਨ ਵਿੱਚ ਖਰਿਆ ਕਮਰਸ਼ੀਅਲੀ ਵਾਇਬਲ ਹੈ ਕਿ ਨਹੀਂ ਹੈ, ਖਰਿਆ ਉੱਥੇ ਰਹਿਣ ਜੋਗਾ ਹੈ, ਕੋਈ ਫੈਸਿਲਿਟੀ ਬਣਨੀ ਹੈ ਕਿ ਨਹੀਂ, ਖਰਿਆ ਉੱਥੇ ਬਿਲਡਿੰਗ ਬਣਨੀ ਕਿ ਨਹੀਂ ਹੈ। ਤੁਸੀਂ ਉਸ ਵਾਅਦੇ ਉੱਤੇ ਲੋਕਾਂ ਦੀ ਜ਼ਮੀਨ ਤੇ ਕਬਜ਼ਾ ਕਰ ਲਓ।
ਹੂੰ
ਔਰ ਕਿੰਨਾ ਕਬਜ਼ਾ ਕਰ ਰਹੇ? ਪੱਚੀ ਪਰਸੈਂਟ ਦਾ ਪ੍ਰੋਮਿਸ ਕਰਦੇ, ਪਝੱਤਰ ਪਰਸੈਂਟ ਪੂਰਾ ਸੌ ਦਾ ਕਬਜ਼ਾ ਕਰਨਾ।
ਜੀ।
ਅੱਠ ਕਨਾਲ ਦਾ ਕਬਜ਼ਾ ਕਰ ਲੈਣਾ ਤਾਂ ਤੁਹਾਨੂੰ ਦੋ ਕਨਾਲ ਦਾ ਜਾਂ ਇੱਕ ਕਨਾਲ ਦਾ ਜਾਂ ਇੱਕ ਪਲਾਟ ਦਾ ਜਾਂ ਥੋੜਾ ਅੱਧੇ ਕਨਾਲ ਦਾ ਇੱਕ ਕਮਰਸ਼ੀਅਲ ਸਪੇਸ ਦੀ ਪ੍ਰੋਮਿਸ ਕਰਨਾ।
ਜੀ।
ਕਦੋਂ ਹੋਏਗਾ? ਕੋਈ ਟਾਈਮਲਾਈਨ ਨਹੀਂ, ਕੋਈ ਇੰਪਲੀਮੈਂਟੇਸ਼ਨ ਨਹੀਂ, ਕੋਈ ਗਾਰੰਟੀ ਨਹੀਂ ਹੈ ਕਿ ਜੇ ਫੇਲ ਹੋ ਗਿਆ ਤਾਂ ਕੀ ਹੋਏਗਾ, ਜਾਂ ਤੁਸੀਂ ਕੋਈ ਮਸ਼ੀਨਰੀ ਫਿਟ ਨਹੀਂ ਕੀਤੀ।
ਹੂੰ ਹੂੰ
ਔਰ ਜਿਸ ਹਾਲਾਤਾਂ ਵਿੱਚ ਇੱਥੇ ਜਿੱਥੇ ਆਲਰੇਡੀ ਮਸ਼ੀਨਰੀ ਹੈ, ਉੱਥੇ ਵੀ ਇੰਪਲੀਮੈਂਟੇਸ਼ਨ ਔਖੀ ਹੈ, ਤਾਂ ਇਹੋ ਜਿਹੀ ਲੈਂਡ ਪਾਲਿਸੀ ਤਾਂ ਇੱਕ ਬਿਲਕੁਲ ਉਹੋ ਜਿਹੀ ਗੱਲ ਹੈ ਕਿ ਜਿੱਦਾਂ ਪਹਿਲਾਂ ਉਹ ਕੰਟਰੈਕਟ ਪਾਲਿਸੀ ਚਲਾਈ ਸੀ, ਜਿਹੜੇ ਕਾਨੂੰਨ ਬਣਾਏ ਸੀ, ਉੱਥੇ ਦਾ ਘੱਟੋ ਘੱਟ ਸੇਫਗਾਰਡ ਸੀ, ਕਾਨੂੰਨ ਬਣਾਇਆ ਸੀ, ਤੁਸੀਂ ਕੋਰਟ ਵਿੱਚ ਇੰਪਲੀਮੈਂਟ ਕਰਾ ਸਕਦੇ ਸੀ।
ਹੂੰ ਜੀ ਜੀ ਜੀ
ਉਦੋਂ ਸੀ ਕਿ ਤੁਸੀਂ ਕੰਟਰੈਕਸ਼ਨ ਲੈ ਕੇ ਲੋਕਾਂ ਤੋਂ ਖੇਤੀ ਲਈ ਸੀ ਸਿਰਫ। ਇਹ ਤਾਂ ਇੱਕ ਅਜੀਬ ਤਰ੍ਹਾਂ ਦੀ ਗੱਲ ਹੈ ਕਿ ਸ਼ਹਿਰ ਦੇ ਜਿਹੜੇ ਆਲੇ ਦੁਆਲੇ ਜਿੰਨੀ ਪੈਰੀਫਰੀ ਹੈ, ਕਿਉਂਕਿ ਉਹ ਵੈਲਿਊਏਬਲ ਹੈ, ਕਿਸਾਨ ਨੂੰ ਹੁਣ ਇਸ ਵੇਲੇ ਕਿਤੇ ਜ਼ਿਆਦਾ ਪੈਸੇ ਮਿਲਣਗੇ, ਜਿਹੜਾ ਮਰਜ਼ੀ ਉਹ ਖਰੀਦ ਲੈਣ।
ਹੂੰ ਹੂੰ
ਜੇ ਇੱਕ ਵਾਰੀ ਪੈਸੇ ਮਿਲ ਗਏ, ਜਿੱਥੇ ਮਰਜ਼ੀ ਤੁਸੀਂ ਪਲਾਟ ਖਰੀਦੋ, ਜਿੱਥੇ ਮਰਜ਼ੀ ਤੁਸੀਂ ਘਰ ਖਰੀਦੋ, ਜਿੱਥੇ ਮਰਜ਼ੀ ਤੁਸੀਂ ਕਮਰਸ਼ੀਅਲ ਪਲੇਸ ਖਰੀਦੋ।
ਜੀ।
ਤੇ ਉਹ ਤਾਂ ਜਦੋਂ ਮਰਜ਼ੀ ਪੈਸਾ ਹੋਏਗਾ ਤਾਂ ਖਰੀਦ ਸਕਦਾ ਹੈ, ਪੈਸੇ ਦਾ ਬਿਜ਼ਨਸ ਕਰ ਸਕਦਾ। ਜਦ ਤੁਹਾਨੂੰ ਪੈਸਾ ਨਹੀਂ ਮਿਲਣਾ, ਜਿੱਦਣ ਤੁਹਾਨੂੰ ਕਮਰਸ਼ੀਅਲ ਪ੍ਰਾਪਰਟੀ, ਹਾਲੇ ਕਿਸੇ ਕੋਲ ਨਕਸ਼ਾ ਨਹੀਂ ਹੈ ਕਿ ਇਹੋ ਜਿਹੀ ਬਿਲਡਿੰਗ ਬਣੇਗੀ, ਉੱਥੇ ਵੀ ਕਮਰਸ਼ੀਅਲ ਵੈਲਿਊ ਹੋਏਗੀ ਨਹੀਂ, ਹਰ ਜਗ੍ਹਾ ਥੋੜੀ ਬਾਜ਼ਾਰ ਚੱਲ ਜਾਂਦੇ।
ਹੂੰ
ਸੋ ਇਹ ਤਾਂ ਵਾਕਈ ਧੋਖਾ ਹੈ। ਔਰ ਔਰ ਕਰ ਕੌਣ ਰਹੀ ਹੈ? ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਆਮ ਆਦਮੀ ਲਈ ਕੁਝ ਵੀ ਨਹੀਂ ਹੈ।
ਹੂੰ
ਇਹ ਤਾਂ ਵੱਡੇ ਵੱਡੇ ਬਿਲਡਰਾਂ ਦੀ ਇੱਕ ਹੋਰ ਠੱਗੀ ਦੀ ਸਕੀਮ ਹੈ।
ਹੂੰ
ਜਿੱਦਾਂ ਇਹ ਸਕੀਮ ਆ ਫੋਰੈਸਟ, ਗੋਲਡਨ ਫੋਰੈਸਟ ਚੱਲੀ ਸੀ, ਆ ਜਿਹੜੇ ਪਰਲ ਚਲਾਏ ਕੇ ਬੈਠੇ ਹੁਣ ਡੁੱਬ ਗਏ ਆ, ਜਿੱਦਾਂ ਦੇ ਸਿਲਵਰ ਵੈਲੀ, that ਵੈਲੀ, ਉਹੋ ਜਿਹੀ ਸਕੀਮਾਂ ਹੈ ਜਿੱਥੇ ਤੁਹਾਨੂੰ ਪ੍ਰੋਮਿਸ ਦਿਖਾਏ ਜਾਂਦੇ ਨੇ, ਜ਼ਮੀਨ ਦਾ ਥੋੜਾ ਕਬਜ਼ਾ ਕਰ ਲੈਂਦਾ।
ਜੀ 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 ਹੂੰ ਹੂੰ
ਇੰਨੇ ਕੇਸ ਅਸੀਂ ਕਰ ਰਹੇ ਨੇ ਜਿੱਥੇ ਕਿ ਬਿਲਡਰ ਜਿਹੜੇ ਹੈਗੇ, ਹਾਲਾਂਕਿ ਬਿਲਡਰ ਨੂੰ ਐਗਰੀਮੈਂਟ ਕਰਨਾ ਪੈਂਦਾ, ਸੈਲ ਕਰਨਾ ਪੈਂਦਾ, ਐਗਰੀਮੈਂਟ ਨੂੰ ਆਪਾਂ ਇਨਫੋਰਸ ਕਰ ਸਕਦੇ ਹਾਂ ਤਾਂ ਕਿਤੇ ਬਿਲਡਰ ਜ਼ਮੀਨ ਦਾ ਕਬਜ਼ਾ ਲੈ ਪਾਉਂਦਾ।
ਜੀ।
ਉੱਥੇ ਵੀ ਹੇਰਾਫੇਰੀ ਕਰੀ ਜਾ ਰਹੇ।
ਹੂੰ
ਇੱਥੇ ਤਾਂ ਕੋਈ ਸੇਫਗਾਰਡ ਹੀ ਨਹੀਂ। ਇੱਥੇ ਤਾਂ ਤੁਸੀਂ ਛੋਟੇ ਕਿਸਾਨ ਨੂੰ ਤੇ ਛੋਟੇ ਛੋਟੇ ਜ਼ਮੀਨ ਵਾਲੇ ਤੋਂ ਉਹੀ ਬਿਲਕੁਲ ਕਰ ਲਓ। ਹੁਣ ਇੱਕ ਕਨਾਲ ਦਾ ਜ਼ਮੀਨ ਵਾਲਾ ਵੀ ਚਾਰ ਮੱਝਾਂ ਲਾ ਕੇ ਗੁਜ਼ਾਰਾ ਕਰ ਸਕਦਾ।
ਜੀ।
ਜਿੱਥੇ ਤੁਹਾਡਾ ਕਬਜ਼ਾ ਹੀ ਖਤਮ ਹੋ ਗਿਆ, ਉੱਥੇ ਤੁਸੀਂ ਕਰੋਗੇ ਕਿ ਤੁਸੀਂ ਇਹਨਾਂ ਬਿਲਡਰਾਂ ਦੇ ਤੀਹ ਹਜ਼ਾਰ ਲਈ ਜਾਂ ਚਾਲੀ ਹਜ਼ਾਰ ਲਈ ਜਾਂ ਪੰਜਾਹ ਹਜ਼ਾਰ ਲਈ ਵੇਟ ਕਰੋਗੇ ਉਹਨਾਂ ਦੇ ਗੇਟ ਤੇ, ਔਰ ਕੋਈ ਮਸ਼ੀਨਰੀ ਨਹੀਂ ਹੈ ਕਿਸੇ ਕਿਹੜੇ ਅਫਸਰ ਤੁਸੀਂ ਕਿਸੇ ਕੋਈ ਮਸ਼ੀਨਰੀ ਨਹੀਂ ਕਿ ਜੇ ਨਾ ਦਿੱਤਾ ਤਾਂ ਕੀ ਹੋਏਗਾ, ਉਹਦੇ ਐਸੈਟਸ ਹੋ ਜਾਣਗੇ।
ਹੂੰ ਹੂੰ
ਤੁਹਾਡੀ ਗਾਰੰਟੀ ਕਿੱਥੇ? ਤੁਹਾਡੇ ਕੋਲ ਕੋਈ ਫੰਡ ਨਹੀਂ ਹੈ ਤਾਂ ਕਿ ਤੁਸੀਂ ਲਾ ਸਕੋ। ਸਟੇਟ ਇਹ ਵੀ ਗਾਰੰਟੀ ਨਹੀਂ ਕਰਦੀ ਕਿ ਅਸੀਂ ਦੇਵਾਂਗੇ। ਲੈਂਡ ਐਕੁਜੀਸ਼ਨ ਤਾਂ ਘੱਟੋ ਘੱਟ ਸਟੇਟ ਦੀ ਰਿਸਪੌਂਸਿਬਿਲਟੀ।
ਜੀ।
ਤੁਸੀਂ ਲੈਂਡ ਐਕਵਾਇਰ ਕਰੋ, ਤੁਸੀਂ ਬਿਲਡਰ ਨੂੰ ਕਹੋ ਪੈਸੇ ਪਹਿਲਾਂ ਡਿਪੋਜ਼ਿਟ ਕਰੋ ਔਰ ਫਿਰ ਕਿਸਾਨਾਂ ਨੂੰ ਦਿਓ, ਤੇ ਬਾਅਦ ਚ ਆਪੇ ਆਪੇ ਖਰੀਦ ਲੈਣਗੇ।
ਹੂੰ
ਤੁਹਾਨੂੰ ਇੰਨੀ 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 ਤੁਹਾਨੂੰ ਇੰਨੀ ਸਾਡਾ ਕੰਸਰਨ ਕਿੱਥੇ ਹੈ ਕਿ ਤੁਹਾਡੇ ਲਈ ਜੀ ਇਨ ਫਿਊਚਰ ਤੁਹਾਡੇ ਪਤਾ ਉਹਦਾ ਮੁੰਡਾ ਹੈ ਕਿ ਨਹੀਂ ਹੈ, ਖਰੇ ਉਹਨੇ ਬਿਜ਼ਨਸ ਕਰਨਾ ਕਿ ਨਹੀਂ ਹੈ, ਉਹ ਕਮਰਸ਼ੀਅਲ ਪਲਾਟ ਨੂੰ ਕੀ ਕਰੇਗਾ?
ਹੂੰ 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 ਜੀ।
ਤੇ ਇਸ ਕਰਕੇ ਸਕੀਮ ਦਾ ਮੈਂ ਤਾਂ ਅੱਜ ਹੀ ਪੜ੍ਹੀ ਹੈ, ਪਹਿਲਾਂ ਤਾਂ ਪੜ੍ਹੀ ਨਹੀਂ ਸੀ, ਤੁਸੀਂ ਆਏ ਤਾਂ ਮੈਂ ਕਿਹਾ ਸਕੀਮ ਦੇਖ ਲਈਏ। ਪਰ ਲੋਕ ਠੀਕ ਹੀ ਕ੍ਰਿਟਿਸਾਈਜ਼ ਕਰ ਰਹੇ ਕਿ ਸਕੀਮ ਦੇ ਵਿੱਚ ਇੱਕ ਇੱਕ ਇਹ ਤਾਂ ਇੱਕ ਠੱਗੀ ਦੀ ਸਕੀਮ ਹੈ, ਇਹਦੇ ਵਿੱਚ ਕੋਈ ਇਹੋ ਜਿਹਾ ਹੈ ਨਹੀਂ ਹੈ ਕਿਸਾਨਾਂ ਨੂੰ ਨਾਲ।
ਜੀ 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 ਹੂੰ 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 ਦੂਜੇ ਪਾਸੇ ਸਰਕਾਰ ਕਹਿ ਰਹੀ ਹੈ, ਪੰਜਾਬ ਸਰਕਾਰ ਕਹਿ ਰਹੀ ਹੈ, ਪੰਜਾਬ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਹੈ ਕਿ ਲੁਧਿਆਣੇ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਆ ਗਿਆ ਹੈਗਾ, ਅਰਬਨਾਈਜੇਸ਼ਨ ਦੀ ਲੋੜ ਹੈ, ਡਿਵੈਲਪਮੈਂਟ ਹੋਊਗੀ, ਇੰਡਸਟਰੀਅਲਿਸਟ ਆਉਣਗੇ।
ਬਿਲਕੁਲ ਠੀਕ ਹੈ, ਪੈਸੇ ਲਾਓ, ਖਰੀਦੋ, ਵਲੰਟਰੀ ਕਰੋ, ਲੈਂਡ ਐਕੁਜੀਸ਼ਨ ਸਕੀਮ ਦੇ ਵਿੱਚ ਇੰਪਰੂਵਮੈਂਟ ਕਰੋ।
ਹੂੰ ਹੂੰ ਹੂੰ
ਉਹਦੇ ਵਿੱਚ ਕਹੋ ਕਿ ਜਿਹੜਾ ਬੰਦਾ ਇੰਡਸਟਰੀਜ਼ ਲੈ ਕੇ ਖਰੀਦ ਲਏ, ਅੱਜ ਦੇ ਲੈਂਡ ਅੱਜ ਦੀ ਅੱਜ ਦੇ ਪ੍ਰਾਈਸ ਤੇ ਖਰੀਦ ਲਏ।
ਹੂੰ
ਇਹ ਤਾਂ ਉਹ ਪੈਸੇ ਨੂੰ ਬਚਾਉਣ ਲਈ। ਦੇਖੋ, ਇੰਡਸਟਰੀਜ਼ ਦੀ ਕਿੰਨੀ ਵੱਡੀ ਸਕੀਮ ਹੈ। ਇੱਕ ਪ੍ਰੋਮਿਸ ਕੀਤਾ ਤੁਹਾਨੂੰ ਤੀਹ ਹਜ਼ਾਰ ਰੁਪਏ ਜਾਂ ਪੰਜਾਹ ਹਜ਼ਾਰ ਰੁਪਏ ਪਰ ਏਕੜ ਜਾਂ ਦੇਣ ਦਾ ਪ੍ਰੋਮਿਸ ਕੀਤਾ, ਇੱਕ ਵਾਰ ਦਿੱਤਾ, ਦੋ ਸਾਲ ਦੋ ਵਾਰ ਦਿੱਤਾ, ਤਿੰਨ ਵਾਰ ਦਿੱਤਾ, ਚਾਹੇ ਤਿੰਨ ਵਾਰੀ ਦੇਣਾ ਨਾ ਤਿੰਨ ਸਾਲ ਦੇ ਮੈਕਸਿਮਮ।
ਜੀ।
ਤਾਂ ਇੱਕ ਏਕੜ ਜ਼ਮੀਨ ਦੀ ਜੇ ਪੰਜ ਕਰੋੜ ਜ਼ਮੀਨ ਹੋਏਗੀ ਤਾਂ ਉਹਨੇ ਤੁਹਾਨੂੰ ਡੇਢ ਲੱਖ ਦੇਣਾ ਤਿੰਨ ਸਾਲਾਂ ਦੇ।
ਹਾਂਜੀ ਹੂੰ
ਉਸ ਜ਼ਮੀਨ ਦੇ ਬਦਲੇ ਉਹਨੂੰ ਮਾਰਗੇਜ ਕਰਕੇ ਉਹਨੇ ਪੰਜ ਸੌ ਕਰੋੜ ਦਾ ਲੈ ਲੈਣਾ ਲੋਨ ਜਾਂ ਸੌ ਕਰੋੜ ਦਾ, ਪੰਜਾਹ ਕਰੋੜ, ਉਹਦੇ ਨਾਲ ਮਾੜੀ ਮੋਟੀ ਡਿਵੈਲਪਮੈਂਟ ਸ਼ੁਰੂ ਕਰਨੀ ਹੈ।
ਹੂੰ
ਡਿਵੈਲਪਮੈਂਟ ਜਿੰਨੀ ਡਲੇ ਜਦੋਂ ਜਿਹਦਾ ਵਿਕੇਗਾ ਤਾਂ ਉਹ ਚੱਲੇਗਾ, ਜੇ ਉਹ ਵਾਇਬਲ ਹੋਏਗਾ ਫਿਰ ਉਹ ਚੱਲੇਗਾ। ਫਿਰ ਉਸ ਤੋਂ ਬਾਅਦ ਤੁਹਾਨੂੰ ਪੰਜ ਦਸ ਸਾਲਾਂ ਬਾਅਦ ਪਤਾ ਨਹੀਂ ਕਿੱਥੇ ਦੇਗਾ, ਕਦੋਂ ਦੇਗਾ, ਕਿੰਨੀ ਜ਼ਮੀਨ ਦੇਗੀ, ਕਿਹੋ ਜਿਹੇ ਘਟੀਆ ਕੰਪਲੈਕਸ ਬਣਾਏਗਾ।
ਹੂੰ
ਕਿਉਂਕਿ ਇਹ ਠੱਗੀ ਪਹਿਲਾਂ ਵੀ ਹੋ ਚੁੱਕੀ ਹੈ। ਜਦੋਂ ਬਾਦਲ ਸਾਹਿਬ ਦੇ ਵੇਲੇ ਇਹਨਾਂ ਨੇ ਇਕਨੋਮਿਕ ਵੀਕਰ ਸੈਕਸ਼ਨ ਲਈ ਹਰ ਬਿਲਡਰ ਨੂੰ ਕਿਹਾ ਸੀ ਕਿ ਤੁਸੀਂ ਦਸ ਪਰਸੈਂਟ ਘਰ ਇਕਨੋਮਿਕਲੀ ਵੀਕਰ ਸੈਕਸ਼ਨ ਲਈ ਗਰੀਬਾਂ ਲਈ ਬਣਾਉਣੇ ਆ।
ਜੀ।
ਇੱਕ ਵੀ ਬਿਲਡਰ ਨੇ ਇੱਕ ਘਰ ਨਹੀਂ ਬਣਾਇਆ।
ਹੂੰ
ਫਿਰ ਸਰਕਾਰ ਨੇ ਉਹਨਾਂ ਦੀ ਜ਼ਮੀਨ ਲੈ ਕੇ ਅਸੀਂ ਜ਼ਮੀਨ ਅਸੀਂ ਬਣਾਵਾਂਗੇ, ਉਦੋਂ ਵੀ ਨਹੀਂ ਬਣਾਏ।
ਹੂੰ
ਜੇ ਤੁਸੀਂ ਇੰਨੀ ਵੱਡੀ ਠੱਗੀ ਮਾਰ ਸਕਦੇ ਹੋ ਇਕਨੋਮਿਕ ਵੀਕਰ ਸੈਕਸ਼ਨ ਲਈ, ਤਾਂ ਆਹ ਨਵੀਂ ਸਕੀਮ ਨੇ ਕੀ ਕਰ ਲੈਣਾ? ਔਰ ਉਹੀ ਬਿਲਡਰ ਹੈ, ਉਹੀ ਬਿਲਡਰ ਹੈ, ਉਹੀ ਵੱਡੇ ਲੋਕ ਹੈ, ਤੇ ਉਹਨਾਂ ਦੇ ਉਹਨਾਂ ਦੇ ਕਹਿਣ ਤੇ ਸਰਕਾਰ, ਆਮ ਆਦਮੀ ਪਾਰਟੀ ਚਾਹੇ ਕਹਿੰਦੀ ਹੈ ਵੱਡੇ ਲੋਕਾਂ ਦੇ ਕਹਿਣ ਤੇ ਜਾਂ ਅਮੀਰਾਂ ਦੇ ਕਹਿਣ ਤੇ ਜਾਂ ਬਿਲਡਰਾਂ ਦੇ ਕਹਿਣ ਤੇ ਬਣਾਈ ਹੈ ਗੋਲਮੋਲ ਪਾਲਿਸੀ, ਤਾਂ ਕਿ ਤੁਹਾਨੂੰ ਖਰੀਦਣ ਦੇ ਪੈਸੇ ਵੀ ਲਾਉਣੇ ਨਾ ਪੈਣ।
ਹੂੰ
ਡਿਵੈਲਪਮੈਂਟ ਦੇ ਪੈਸੇ ਤਾਂ ਆਲਰੇਡੀ ਪਹਿਲਾਂ ਬੈਂਕਾਂ ਤੋਂ ਲੈਂਦੇ ਨੇ, ਖਰੀਦਣ ਦੇ ਪੈਸੇ ਨਾ ਲੈਣੇ ਪੈਣ, ਉਹ ਵੀ ਸਿੱਧਾ ਹੀ ਲੈ ਲਓ ਕਬਜ਼ਾ, ਔਰ ਫਿਰ ਉਹਨਾਂ ਨੂੰ ਉਲਝਾਈ ਰੱਖੋ ਕੋਰਟਾਂ ਕਚਹਿਰੀਆਂ ਦੇ ਵਿੱਚ, ਔਰ ਜਿੱਥੇ ਕੋਈ ਮਸ਼ੀਨਰੀ ਨਾ ਹੋਵੇ।
ਜੀ।
ਇਹਨਾਂ ਹਾਲਾਤਾਂ ਵਿੱਚ ਪਾਲਿਸੀ ਨੂੰ ਬਿਲਕੁਲ ਠੀਕ ਹੀ ਰਿਜੈਕਟ ਕੀਤਾ ਹੈ ਮੇਰੇ ਹਿਸਾਬ ਨਾਲ।
ਹੂੰ ਸਰਕਾਰ ਦੀ ਮਨਸ਼ਾ ਕੀ ਹੈ ਮਤਲਬ?
ਸਰਕਾਰ ਤਾਂ ਸਰਕਾਰ ਕੁਛ ਵੀ ਕੁਛ ਵੀ ਸਿੱਧਾ ਰਿਜ਼ੋਲਵ ਨਹੀਂ ਕਰਨਾ ਚਾਹੁੰਦੀ।
ਹੂੰ
ਸਰਕਾਰ ਪੁਲਿਸ ਨੂੰ ਕੰਟਰੋਲ ਨਹੀਂ ਕਰ ਸਕਦੀ। ਝੂਠੇ ਮੁਕਾਬਲੇ ਦੁਬਾਰਾ ਸ਼ੁਰੂ ਕਰਤੇ ਪੱਚੀ ਸਾਲ ਬਾਅਦ, ਪਚਾਨਵੇਂ ਤੋਂ ਪਚਾਨਵੇਂ ਤੋਂ ਬਾਅਦ ਛਿਆਨਵੇਂ ਦੀ ਲਾਸਟ ਐਨਕਾਊਂਟਰ ਹੋਇਆ ਸੀ, ਉਸ ਤੋਂ ਬਾਅਦ ਕੋਈ ਪੱਚੀ ਸਾਲ ਫਿਰ ਕੋਈ ਨਹੀਂ ਹੋਇਆ। ਹੁਣ ਦੋ ਹਜ਼ਾਰ ਬਾਈ ਚ ਇਹਨਾਂ ਨੇ ਕਿੰਨੇ ਕਰਤੇ।
ਜੀ।
ਤੁਸੀਂ ਹਰ ਕਮਲਾ ਕੰਮ ਕਰ ਰਹੇ ਹੋ।
ਹੂੰ ਹੂੰ
ਤੁਸੀਂ ਕਿਸ ਬੰਦੇ ਤੇ ਆਮ ਲੋਕਾਂ ਦੇ ਵਿੱਚ ਇਹਦੇ ਵਿੱਚ ਕੁਝ ਹੈ ਹੀ ਨਹੀਂ ਸਹੂਲਤ ਜ਼ਿਆਦਾ। ਤੁਸੀਂ ਆਮ ਲੋਕਾਂ ਦੀ ਪ੍ਰੋਬਲਮ ਆ ਕਿਆ ਹੈ? ਆਮ ਲੋਕ ਤੁਸੀਂ ਸਕੂਲ ਨਹੀਂ ਇੰਪਰੂਵ ਕਰ ਸਕੇ, ਤੁਸੀਂ ਪੜ੍ਹਾਈ ਕਰਦੇ ਹੋ, ਇੰਪਾਵਰ ਕਰਦੇ ਹੋ, ਆਪਣੇ ਆਪ ਹੀ ਨੌਕਰੀ ਲੱਭ ਲੈਣਗੇ, ਆਪਣੇ ਆਪ ਹੀ ਕਰ ਲੈਣਗੇ।
ਹੂੰ ਐਜੂਕੇਸ਼ਨ ਮਿਨਿਸਟਰ ਤਾਂ ਕਹਿੰਦੇ ਕਿ ਪੰਜਾਬ ਪਹਿਲੇ ਨੰਬਰ ਤੇ ਆਇਆ ਹੈਗਾ ਪੂਰੇ ਦੇਸ਼ 'ਚੋਂ।
ਤੁਸੀਂ ਤੁਸੀਂ ਅੱਜ ਦੇ ਇੰਡਸਟਰੀਅਲ ਪਾਰਕਸ ਵਿੱਚ ਇੰਡਸਟਰੀ ਛੱਡ ਕੇ ਜਾ ਰਹੇ ਆ, ਮੰਡੀ ਗੋਬਿੰਦ ਖਾਲੀ ਹੋ ਗਿਆ, ਜਿੱਥੇ ਇੰਡਸਟਰੀਅਲ ਟਾਊਨ ਆਲ ਤੁਸੀਂ ਨਵਾਂ ਇੰਡਸਟਰੀਅਲ ਟਾਊਨ ਕੀ ਕਰੋਗੇ?
ਹੂੰ
ਮੋਹਾਲੀ ਚੰਗੀ ਤਰ੍ਹਾਂ ਹਾਲੇ ਡਿਵੈਲਪ ਨਹੀਂ ਹੋਇਆ।
ਹੂੰ
ਮੋਹਾਲੀ ਦਾ ਇੰਡਸਟਰੀਅਲ ਪਾਰਕ ਡਿਵੈਲਪਮੈਂਟ ਤੁਸੀਂ ਕਮਰਸ਼ੀਅਲ ਕਰਕੇ ਠੱਗਾਂ ਨੂੰ ਉਹ ਹਾਊਸਿੰਗ ਕਲੋਨੀ ਬਣਾ ਕੇ ਦੇ ਰਹੇ ਹੋ।
ਹੂੰ
ਇੰਡਸਟਰੀਅਲ ਪਾਰਕ ਤਾਂ ਉੱਥੇ ਇੰਡਸਟਰੀ ਤਾਂ ਰਹਿ ਨਹੀਂ ਰਹੀ ਗਈ। ਇਸੇ ਤਰ੍ਹਾਂ ਤੁਸੀਂ ਨਵੇਂ ਇੰਡਸਟਰੀਅਲ ਪਾਰਕ ਕਿਹੜੇ ਕਹਿ ਰਹੇ ਹੋ, ਕਿਹੜੇ ਇੰਟੀਗ੍ਰੇਟਡ ਟਾਊਨਸ਼ਿਪ ਕਹਿ ਰਹੇ ਹੋ? ਸਾਡਾ ਐਗਰੀਕਲਚਰ ਸਟੇਟ ਹੈ, ਐਗਰੀਕਲਚਰ ਸਾਡੀ ਸਾਰਾ ਸਾਰਾ ਈਥੋਸ ਸਾਡੇ ਐਗਰੀਕਲਚਰ ਹੈ।
ਹੂੰ
ਉਹ ਉਹਨੂੰ ਡਿਵੈਲਪ ਕਰਨ ਦਾ ਬਿਲਕੁਲ ਇੱਕ ਰੁਪਈਆ ਦਾ ਇੱਕ ਇੱਕ ਆਨੇ ਦਾ ਇਹਦੇ ਵਿੱਚ ਕੋਈ ਸਕੀਮ ਨਹੀਂ ਹੈ ਕਿ ਤੁਸੀਂ ਐਗਰੀਕਲਚਰ ਪ੍ਰੋਸੈਸਿੰਗ ਇੰਡਸਟਰੀ ਨੂੰ ਕਿਵੇਂ ਡਿਵੈਲਪ ਕਰਨਾ।
ਹੂੰ
ਉਹ ਤਾਂ ਪਿੰਡਾਂ ਵਿੱਚ ਹੋਣਗੀਆਂ।
ਹੂੰ
ਤੁਸੀਂ ਪਿੰਡਾਂ ਨੂੰ ਬਣਾਓ ਸ਼ਹਿਰ, ਨਾ ਕਿ ਪਿੰਡਾਂ ਨੂੰ ਬਰਬਾਦ ਕਰਕੇ ਸ਼ਹਿਰ ਦਾ ਸੁਪਨਾ ਦਿਖਾ ਕੇ ਬਿਲਡਰਾਂ ਨੂੰ ਮਹਿੰਗੀ ਜ਼ਮੀਨ ਲਈ ਕਮਰਸ਼ੀਅਲੀ ਵੇਚਣ ਲਈ ਦਾ ਦਿਓ।
ਹੂੰ
ਇਹ ਇਹ ਕਰ ਰਹੇ ਨੇ।
ਸਰਕਾਰ ਬਿਲਕੁਲ ਬਿਲਕੁਲ ਉਹਨਾਂ ਦੀ ਸਕੀਮ ਲੋਕਾਂ ਦੇ ਹੈਗੇ ਹਿੱਤ ਵਿੱਚ ਮੈਨੂੰ ਨਹੀਂ ਲੱਗੀ।
ਹੂੰ ਮੈਂ ਮੋਹਾਲੀ ਦੇ ਕੁਝ ਕਿਸਾਨਾਂ ਨੂੰ ਮਿਲਿਆ ਜਦੋਂ ਦੋ ਹਜ਼ਾਰ ਬਾਰਾਂ ਦੇ ਕਰੀਬ, ਜਦੋਂ ਜ਼ਮੀਨ ਇੱਥੇ ਐਕਵਾਇਰ ਹੋਈ, ਅਰਬਨਾਈਜੇਸ਼ਨ ਹੋਇਆ ਮੋਹਾਲੀ ਦੇ ਕੁਝ ਏਰੀਏ ਦਾ, ਤਾਂ ਮੈਂ ਉਹਨਾਂ ਨਾਲ ਮਿਲਿਆ, ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਕਿ ਉਦੋਂ ਜਦੋਂ ਜ਼ਮੀਨ ਐਕਵਾਇਰ ਹੋਈ ਤਾਂ ਸਾਡੇ ਕੋਲੇ ਦੋ ਆਪਸ਼ਨ ਸੀਗੀਆਂ, ਜਾਂ ਤਾਂ ਤੁਸੀਂ ਮਤਲਬ ਰੈਜ਼ੀਡੈਂਸ਼ੀਅਲ ਪਲਾਟ ਲੈ ਲਿਓ ਜਦੋਂ ਡਿਵੈਲਪਮੈਂਟ ਹੋ ਗਈ, ਜਾਂ ਤੁਸੀਂ ਮਤਲਬ ਡੇਢ ਕਰੋੜ ਦੇ ਕਰੀਬ ਜਿਹੜੀ ਅਮਾਉਂਟ ਆ ਉਹ ਲੈ ਲਓ।
ਹੂੰ ਹੂੰ
ਪਰ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਬਾਈ ਹਜ਼ਾਰ ਦੇ ਕਰੀਬ ਜਿਹੜੀ ਆ ਏਕੜ ਜ਼ਮੀਨ ਆ ਉਹ ਐਦਾਂ ਹੀ ਐਕਵਾਇਰ ਕੀਤੀ ਜਾ ਰਹੀ ਆ ਹੁਣ।
ਹਾਂ, ਬਿਲਕੁਲ। ਤੁਸੀਂ ਲੈਂਡ ਐਕੁਜੀਸ਼ਨ ਇੰਨਾ ਸੋਹਣਾ ਐਕਟ ਬਣਿਆ, ਉਹਦੇ ਵਿੱਚ ਇੰਪਰੂਵਮੈਂਟ ਪਾਓ ਕਿ ਉਹਦੇ ਵਿੱਚ ਨਾਲ ਤੁਹਾਡਾ ਸਟੇਕ ਹੋਵੇ ਕਿ ਤੁਸੀਂ ਤੁਹਾਡੀ ਫਰਸਟ ਪ੍ਰੈਫਰੈਂਸ ਹੋਵੇ, ਜਿੱਦਣ ਤੁਸੀਂ ਡਿਵੈਲਪ ਕਰ ਦੋਗੇ, ਜਿੱਦਣ ਬਿਲਡਿੰਗ ਤੁਹਾਡੀ ਫਰਸਟ ਪ੍ਰੈਫਰੈਂਸ ਹੋਵੇ ਉਹਨੂੰ ਪਰਚੇਜ਼ ਕਰਨ ਲਈ ਉੱਥੇ ਫਲੈਟ ਜਾਂ ਉੱਥੇ ਘਰ, ਤੁਹਾਨੂੰ ਪਹਿਲਾਂ ਆਪਸ਼ਨ ਦਿੱਤੀ ਜਾਵੇ, ਜਿਹੜੀ ਵੀ ਕੀਮਤ ਹੋਏਗੀ ਉਹ ਦੇ ਦੇਗਾ, ਪਰ ਤੁਸੀਂ ਅੱਜ ਤਾਂ ਪੈਸੇ ਦਿਓ, ਅੱਜ ਤਾਂ ਤੁਸੀਂ ਪੈਸੇ ਦਿਓ ਤਾਂ ਨਾਲ ਇਹ ਤਾਂ ਤਾਂ ਸਮਝ ਆਉਂਦਾ।
ਹੂੰ ਹੂੰ
ਜਦ ਤੁਸੀਂ ਦੇ ਪ੍ਰਾਈਵੇਟ ਹੈਂਡਸ ਨੂੰ ਦੇ ਰਹੇ ਹੋ, ਫਿਰ ਆਪਣੇ ਆਪ ਹੀ ਖਰੀਦ ਲੈਣਗੇ।
ਹੂੰ
ਜਿਹੜਾ ਵੀ ਪ੍ਰਾਈਵੇਟ ਇੰਟੀਗ੍ਰੇਟਿਡ ਪਾਰਕ ਬਣਾਉਣਾ ਚਾਹੁੰਦਾ ਬਿਜ਼ਨਸਮੈਨ, ਜਾਂ ਜਿਹੜਾ ਵੀ ਅਦਾਨੀ ਅੰਬਾਨੀ ਬਣਾਉਣਾ ਚਾਹੁੰਦੇ ਨੇ, ਡਿਵੈਲਪ ਕਰਨਾ ਚਾਹੁੰਦੇ ਨੇ ਅਰਬਨ ਅਸਟੇਟ, ਉਹਨਾਂ ਕੋਲ ਬਥੇਰਾ ਪੈਸਾ ਹੈਗਾ, ਪਰ ਅਫਸੋਸ ਇਹ ਹੈ ਕਿ ਉਹ ਪੈਸਾ ਆਪਣਾ ਲਾਉਣਾ ਨਹੀਂ ਚਾਹੁੰਦੇ, ਉਹ ਪੈਸਾ ਨਹੀਂ ਲਾਉਣਾ ਚਾਹੁੰਦੇ, ਉਹ ਪੈਸਾ ਬੈਂਕਾਂ ਦੇ ਨਾਲ ਯੂਜ਼ ਕਰਨਾ, ਉਹ ਵੀ ਸਾਡਾ ਹੀ ਪੈਸਾ।
ਹੂੰ
ਸੋ ਇੱਥੇ ਤਾਂ ਹੈ ਕਿ ਜਿਹੜਾ ਪੈਸਾ, ਕਿਉਂਕਿ ਬੈਂਕ ਸਿੱਧੇ ਖਰੀਦਣ ਲਈ ਤੁਹਾਨੂੰ ਦੇਣਗੇ, ਤੁਹਾਨੂੰ ਪਹਿਲਾਂ ਖਰੀਦਣੀ ਪੈਂਦੀ ਹੈ, ਫਿਰ ਉਹ ਫਾਈਨੈਂਸ ਕਰਦੇ ਨੇ।
ਜੀ।
ਇਸ ਕਰਕੇ ਉਸ ਤੋਂ ਬਚਣ ਲਈ ਇਹ ਸਰਕਾਰ ਤੋਂ ਸਿੱਧਾ ਹੀ ਲੋਕਾਂ ਦਾ ਪੈਸਾ ਲੈਣ ਦਾ ਇੱਕ ਸੁਪਨਾ ਇਹ ਦਿਖਾ ਕੇ ਔਰ ਸਰਕਾਰ ਦੀ ਮੋਹਰ ਲਾ ਕੇ, ਔਰ ਜਿਹੜੀ ਸਰਕਾਰ ਦਾ ਹਰ ਫੀਲਡ ਵਿੱਚ ਇੰਨੀ ਫੇਲੀਅਰ ਹੈ, ਉਹ ਇਹਨੂੰ ਕੀ ਇੰਪਲੀਮੈਂਟ ਕਰ ਲਏਗੀ, ਕੀ ਕਿਸਾਨਾਂ ਦਾ ਬਚਾ ਲਏਗੀ?
ਹੂੰ
ਕੁਛ ਨਹੀਂ ਬਚਾਏਗੀ। ਔਰ ਜਿਹੜਾ ਕੋਰ ਗੱਲਾਂ ਉਹਦੇ ਵਿੱਚ ਫੇਲ ਹੋਈ ਜਾ ਰਹੀ ਹੈ, Law & Order ਨਹੀਂ ਮੇਨਟੇਨ ਕਰ ਰਹੇ, ਇਹ ਜ਼ਮੀਨਾਂ ਦੇ ਇਹ ਅਰਬਨ ਡਿਵੈਲਪਮੈਂਟ ਕਿਵੇਂ ਕਰ ਲੈਣਗੇ? ਔਰ ਇਸ ਹਿਸਾਬ ਨਾਲ ਜਿੱਥੇ ਕਿ ਲੋਕਾਂ ਜ਼ਮੀਨ ਲੈ ਕੇ ਵਾਪਸ ਉਹਨਾਂ ਨੂੰ ਰਿਟਰਨ ਕੌਣ ਕਰਵਾਏਗਾ? ਸਰਕਾਰ ਨੇ ਤਾਂ ਅਗਲੇ ਸਾਲ ਰਹਿਣਾ ਨਹੀਂ, ਅਗਲੀ ਵਾਰ ਰਹਿਣਾ ਨਹੀਂ, ਤਾਂ ਕਿਹੜੀ ਸਰਕਾਰ ਰਹੇਗੀ? ਉਹ ਪਾਲਿਸੀ ਹੈ, ਇਹ ਤਾਂ ਕਾਨੂੰਨ ਵੀ ਨਹੀਂ ਹੈ, ਕਾਨੂੰਨ ਵੀ ਖਤਮ ਕੀਤਾ ਜਾ ਸਕਦਾ, ਇਹ ਤਾਂ ਸਿੰਪਲ ਪਾਲਿਸੀ ਹੈ, ਨਵੀਂ ਸਰਕਾਰ ਨੇ ਪਾਲਿਸੀ ਬਦਲ ਦੇਣੀ ਹੈ।
ਹੂੰ
ਬਿਲਡਰਾਂ ਨੇ ਇੱਕ ਵਾਰੀ ਪੈਸਾ ਲੈ ਕੇ, ਇੱਕ ਵਾਰੀ ਕਬਜ਼ਾ ਲੈ ਕੇ, ਇੱਕ ਵਾਰੀ ਗੋਲਮੋਲ ਕਰਕੇ, ਦੋ ਚਾਰ ਬਿਲਡਰ ਜੇ ਇਮਾਨਦਾਰ ਹੋਣਗੇ ਸ਼ਾਇਦ ਉਹਨਾਂ ਦੀ ਚੱਲ ਜਾਏ, ਬਾਕੀ ਸਭ ਤਾਂ ਫੇਲਿਅਰ ਹੀ ਹੋਣੇ ਆ, ਤੇ ਅਗਲੀ ਸਰਕਾਰ ਤੋਂ ਆਪੇ ਪਾਲਿਸੀ ਚੇਂਜ ਕਰਾ ਦੇਣ। ਬਿਲਕੁਲ ਉਹੀ ਜਿੱਦਾਂ ਇਕਨੋਮਿਕਲੀ ਵੀਕਰ ਸੈਕਸ਼ਨ ਵੀ ਉਹਨਾਂ ਨੇ ਸਾਰਿਆਂ ਨੂੰ ਲੁੱਟਿਆ, ਸਾਰੇ ਇੰਨੀਆਂ ਕਲੋਨੀਆਂ ਬਣੀਆਂ, ਇੰਨੇ ਬਿਲਡਰ ਉਹਨਾਂ ਨੇ ਉਹ ਸੈਕ ਉਹ ਫਲੈਟ ਵੀ ਉਹਨਾਂ ਦੇ ਨਾਮ ਤੇ ਲੋਕਾਂ ਨੂੰ ਵੇਚਤੇ, ਉਹਨਾਂ ਨੂੰ ਕੁਝ ਨਹੀਂ ਮਿਲਿਆ।
ਹੂੰ ਜੀ।
ਤੇ ਜਿਹੜੀ ਐਡੀ ਵੱਡੀ ਸਾਡੇ ਕੋਲ ਐਗਜ਼ਾਮਪਲ ਹੋਵੇ ਸਰਕਾਰ ਦੀ ਠੱਗੀ ਦੀ ਔਨ ਬਿਹਾਫ ਆਫ ਇਹਨਾਂ ਬਿਲਡਰਾਂ ਦੇ, ਉਹ ਇਹੋ ਜਿਹੀ ਪਾਲਿਸੀ ਹੁਣ ਲੈ ਕੇ ਆ ਰਹੀ ਹੋਵੇ, ਉਹਨਾਂ ਨੂੰ ਪਤਾ ਹੈ ਕਿ ਹੁਣ ਲੈਂਡ ਸਭ ਤੋਂ ਜ਼ਿਆਦਾ ਵੈਲਿਊਏਬਲ ਐਸੈਟ ਹੈ, ਲੈਂਡ ਤੁਹਾਡੇ ਹੱਥ ਵਿੱਚ ਹੈ, ਤੁਹਾਡੇ ਇਹ ਸਭ ਤੋਂ ਵੈਲਿਊਏਬਲ ਹੈ, ਇਹਦੇ ਚਾਹੇ ਸੌ ਟਾਈਮ ਇਹਨੇ ਵਧਣਾ, ਪੰਜਾਹ ਟਾਈਮ ਨਾ, we don't know. ਤੇ ਇਸ ਕਰਕੇ ਜਿਹੜਾ ਤੁਹਾਨੂੰ ਸੁਪਨਾ ਦਿਖਾ ਰਹੇ ਨੇ ਕਮਰਸ਼ੀਅਲ ਕਮਰਸ਼ੀਅਲ ਕਮਰਸ਼ੀਅਲੀ ਤਾਂ ਕਿੰਨਾ ਕੁ ਡਿਵੈਲਪ, ਕਿੰਨੀਆਂ ਕੁ ਮਾਲ ਬੰਦ ਹੋ ਰਹੀਆਂ। ਦੇਖੋ ਚੰਡੀਗੜ੍ਹ ਵਿੱਚ ਮਾਲਾਂ ਚੱਲ ਨਹੀਂ ਰਹੀਆਂ ਇੱਕ ਅੱਧੀ ਤੋਂ ਇਲਾਵਾ, ਤੇ ਤੁਸੀਂ ਕਿਹੜੇ ਕਿਹੜੇ ਕਮਰਸ਼ੀਅਲ ਏਰੀਆ ਦਾ ਪ੍ਰੋਮਿਸ ਕਰ ਰਹੇ ਹੋ ਲੋਕਾਂ ਨੂੰ?
ਹੂੰ ਜੀ ਜੀ
ਜੇ ਚੰਡੀਗੜ੍ਹ ਵਰਗੀ ਜਗ੍ਹਾ 'ਚ ਮਾਲਸ ਬੰਦ ਹੋ ਰਹੀਆਂ ਜਾਂ ਨਹੀਂ ਚੱਲ ਰਹੀਆਂ, ਇੱਕ ਹੀ ਚੱਲ ਰਹੀ ਹੈ, ਤਾਂ ਤੁਸੀਂ ਕਿਹੜੇ ਸ਼ਹਿਰਾਂ ਦੇ ਵਿੱਚ ਮਾਲਾਂ ਨੂੰ ਹੁਣ ਦੁਬਾਰਾ ਕਰ ਦੋਗੇ ਜਦ ਲੋਕਾਂ ਦੇ ਕੋਲ ਬੇਸਿਕ ਡਿਵੈਲਪਮੈਂਟ ਨਹੀਂ ਹੋ ਰਹੀ, ਜਾਂ ਬੇਸਿਕ ਇੰਡਸਟਰੀ ਨਹੀਂ ਲੱਗ ਰਹੀ, ਜਾਂ ਬੇਸਿਕ ਐਗਰੀਕਲਚਰ ਇਨਕਮ ਨਹੀਂ ਵਧ ਰਹੀ, ਫੂਡ ਪ੍ਰੋਸੈਸਿੰਗ ਇੰਡਸਟਰੀ ਨਹੀਂ ਲੱਗ ਰਹੀ, ਤਾਂ ਕਿੱਧਰੋਂ ਤੁਹਾਡੇ ਮਾਲ ਚੱਲਣਗੇ?
ਜੀ
ਜਿੱਥੇ ਪੈਸਾ ਖਰਚਦਾ ਹੀ ਹੈ, ਉੱਥੇ ਤੱਕ ਮਿਲਦਾ ਤਾਂ ਕੁਝ ਨਹੀਂ।
ਜੀ ਜੀ
ਤੇ ਕਿਹੜਾ ਤੁਹਾਨੂੰ ਰੈਂਟ ਦੇਗਾ?
ਹੂੰ
ਇੰਨੇ ਚੰਡੀਗੜ੍ਹ ਵਰਗੇ ਸ਼ਹਿਰ ਜਿਹੜਾ ਤੁਸੀਂ ਕਹਿੰਦੇ ਕਿ ਸਭ ਤੋਂ ਜ਼ਿਆਦਾ ਉਹਦਾ ਜਿਹੜਾ ਡ੍ਰੀਮ ਦਿਖਾ ਰਹੇ ਨੇ, ਉੱਥੇ ਇੰਨੀ ਕਮਰਸ਼ੀਅਲ ਪ੍ਰਾਪਰਟੀ ਖਾਲੀ ਪਈ।
ਹਾਂਜੀ
ਤੇ ਫਿਰ ਤੁਸੀਂ ਬਿਲਕੁਲ ਬਿਲਕੁਲ ਠੱਗੀ ਠੋਰੀ ਦਾ ਧੰਦਾ ਹੈ, ਇਸ ਤੋਂ ਅਲਰਟ ਹੀ ਰਹਿਣਾ ਚਾਹੀਦਾ। ਔਰ ਠੀਕ ਕੀਤਾ ਕਿਸਾਨਾਂ ਨੇ, ਇਹਨੂੰ ਰਿਜੈਕਟ ਕਰਤਾ।
ਹੂੰ ਹਾਈ ਕੋਰਟ ਨੇ ਜਿਹੜਾ Stay ਲਾਇਆ ਚਾਰ ਹਫ਼ਤਿਆਂ ਦੇ ਲਈ, ਉਸ ਨੂੰ ਕਿਵੇਂ ਦੇਖਿਆ ਜਾਵੇ? ਜਾਂ
ਚਲੋ ਹਾਈ ਕੋਰਟ ਤਾਂ ਕੋਈ ਵੀ ਜਵਾਬ ਨਹੀਂ ਦੇ ਪਾਉਂਦੇ ਸ਼ਾਰਟ ਟਰਮ ਲਈ, ਜਦ ਤੱਕ ਜੱਜਮੈਂਟ ਨਹੀਂ ਆਉਂਦੀ ਫਾਈਨਲ, ਉਦ ਤੱਕ ਕੁਝ ਨਹੀਂ ਕਿਹਾ ਜਾ ਸਕਦਾ ਜੁਡੀਸ਼ਰੀ ਫੈਸਲੇ ਤੇ।
ਜੀ
ਉਹਨਾਂ ਨੇ ਤਾਂ ਕੋਈ ਕਾਨੂੰਨੀ ਨੁਕਤੇ ਤੇ ਦੇਖਣਾ ਹੈਗਾ, ਕਾਨੂੰਨੀ ਕਾਨੂੰਨ ਦੇ ਮੁਤਾਬਿਕ ਠੀਕ ਹੈ ਨਹੀਂ ਹੈ, ਕਿਉਂਕਿ ਪਾਲਿਸੀ ਡਿਸੀਜਨ ਵਿੱਚ ਆਰਡੀਨਰੀ ਹਾਈ ਕੋਰਟ ਇੰਟਰਫੇਅਰ ਨਹੀਂ ਕਰ ਸਕਦਾ। ਸਰਕਾਰ ਕੋਲ ਆਜ਼ਾਦੀ ਹੈ, ਪਾਲਿਸੀ ਬਣਾਓ, ਪਾਲਿਸੀ ਜਿੱਦਾਂ ਬਦਲੋ, ਜਦ ਤੱਕ ਉਹ ਪਾਲਿਸੀ ਡਾਇਰੈਕਟਲੀ ਕਿਸੇ ਕਾਨੂੰਨ ਨੂੰ ਦੇ ਖਿਲਾਫ ਨਹੀਂ ਹੈ ਜਾਂ ਸੰਵਿਧਾਨ ਦੇ ਖਿਲਾਫ ਨਹੀਂ, ਉਦ ਤੱਕ ਕੋਰਟ ਉਹਨੂੰ ਕੁਝ ਕਹਿ ਨਹੀਂ ਸਕਦੇ।
ਹੂੰ ਹੂੰ
ਬਟ ਫਿਰ ਵੀ ਕਿਉਂਕਿ ਇਹਨਾਂ ਕੇਸ ਵਿੱਚ ਜਿੱਦਾਂ ਅਖਬਾਰਾਂ 'ਚ ਪੜ੍ਹਿਆ ਕਿ ਉਹਨਾਂ ਨੇ ਦੱਸਿਆ ਨਹੀਂ ਕਿ ਜੇ ਤੁਸੀਂ ਲੁਧਿਆਣੇ ਦੇ ਆਲੇ ਦੁਆਲੇ ਡਿਵੈਲਪਮੈਂਟ ਕਰਨੀ ਕੀ ਹੈ, ਤੁਸੀਂ ਜ਼ਮੀਨ ਅੱਜ ਲੈ ਲਓ, ਤੁਹਾਨੂੰ ਇਹ ਵੀ ਨਹੀਂ ਪਤਾ ਕਰਨਾ ਕੀ ਹੈ ਉਹਦਾ।
ਹੂੰ ਜੀ
ਮੋਹਾਲੀ ਤੁਸੀਂ ਜੇ ਤੁਹਾਨੂੰ ਇਹ ਵੀ ਨਹੀਂ ਪਤਾ, ਕੋਈ ਪਲਾਨ ਨਹੀਂ ਪਤਾ, ਕੋਈ ਬਿਲਡਿੰਗ ਦਾ ਨਹੀਂ, ਕੋਈ ਬਿਲਡਿੰਗ, ਫਿਰ ਕਰਨਾ ਕੀ ਹੈ? ਫਿਰ ਤੁਸੀਂ ਲੋਕਾਂ ਕਿਸਾਨ ਕਿਉਂ ਆਪਣੇ ਘੱਟੋ ਘੱਟ ਦੇਸ਼ ਦੀ ਐਗਰੀਕਲਚਰ ਲੈਂਡ ਨੂੰ ਕਿਉਂ ਬਰਬਾਦ ਕਰ ਰਹੇ ਹੋ?
ਹੂੰ
ਕਿਉਂਕਿ ਹਾਲਾਤ ਇਹ ਹੈ ਕਿ ਰਾਜਪੁਰਾ 'ਚ ਪਹਿਲਾਂ ਚੁਰਾਨਵੇਂ ਪਚਾਨਵੇਂ ਵਿੱਚ ਕੈਮੀਕਲ ਨੇ ਕਿ ਸ਼੍ਰੀ ਰਾਮ ਕੈਮੀਕਲ ਨੇ ਹਜ਼ਾਰ ਪੰਦਰਾਂ ਸੌ ਏਕੜ ਹਾਲੇ ਤੱਕ ਬੰਜਰ ਪਈ।
ਹਾਂਜੀ
ਪੰਦਰਾਂ ਸੌ ਏਕੜ ਬਰਬਾਦ ਕੀਤਾ ਉਹਨਾਂ ਨੇ, ਨਾ ਕਿਸਾਨਾਂ ਦਾ ਰਿਹਾ ਨਾ ਉਹਨਾਂ ਨੂੰ ਛੋਟੀ ਮੋਟੀ ਕੰਪਨਸੇਸ਼ਨ ਦੇ ਕੇ, ਔਰ ਹੁਣ ਅਲਟੀਮੇਟਲੀ ਕੋਰਟ ਕੋਲ ਲੈ ਕੇ ਆਪਣੇ ਹੱਕ ਵਿੱਚ ਫੈਸਲਾ ਕਰਕੇ ਮੈਟਰ ਚਲਾ ਗਿਆ ਸੁਪਰੀਮ ਕੋਰਟ। ਤਾਂ ਇੰਡਸਟਰੀ ਦਾ ਤਾਂ ਇਹ ਹੁੰਦਾ ਹੈ, ਉਹਨਾਂ ਤਾਂ ਜਦ ਤੱਕ ਉਹ ਸਿਵਾਏ ਮੁਨਾਫੇ ਤੇ ਉਹਨਾਂ ਨੇ ਕੋਈ ਹੋਰ ਕੰਸੀਡਰੇਸ਼ਨ ਨਹੀਂ ਹੁੰਦਾ। ਪਰ ਸਰਕਾਰ ਦਾ ਤਾਂ ਸਿੱਧਾ ਆਬਜੈਕਟ ਹੈ ਕਿ ਲੋਕਾਂ ਦਾ ਵੈਲਫੇਅਰ।
ਹੂੰ
ਸਰਕਾਰ ਜੇ ਉਹਨਾਂ ਦੇ ਹੱਥਾਂ ਵਿੱਚ ਕਠਪੁਤਲੀ ਬਣ ਕੇ ਖੇਲਣ ਲੱਗ ਪਏ ਤਾਂ ਉਹੋ ਜਿਹੀਆਂ ਪਾਲਿਸੀ ਬਣਾਉਣ ਲੱਗ ਪੈਣ, ਤਾਂ ਫਿਰ ਸਰਕਾਰ ਥੋੜੀ ਰਹਿ ਜਾਂਦੀ ਹੈ।
ਪਾਲਿਸੀ ਕੌਣ ਬਣਾ ਰਿਹਾ? ਭਗਵੰਤ ਮਾਨ ਬਣਾ ਰਹੇ ਨੇ ਜਾਂ ਦਿੱਲੀ ਵਾਲੇ
ਬਣਾ ਇਹ ਬਣਾ ਕੇ ਦੇ ਰਹੇ ਨੇ? ਇਹ ਪਾਲਿਸੀ ਵਿੱਚ ਜਿੱਦਾਂ ਆਮ ਲੋਕਾਂ ਲਈ ਕੁਝ ਹੈ ਹੀ ਨਹੀਂ ਤਾਂ ਪਾਲਿਸੀ ਕੌਣ ਬਣਾ ਰਿਹਾ? ਜੇ ਤੁਸੀਂ ਰਾਜ ਸਭਾ ਦੀ ਸੀਟ ਵੇਚ ਸਕਦੇ ਹੋ ਇੱਕ ਪੈਸੇ ਕਰਕੇ, ਤੁਸੀਂ ਸਾਰੀ ਰਾਜ ਸਭਾ ਦੀ ਸੀਟਾਂ ਵੇਚ ਰਹੇ ਹੋ, ਤਾਂ ਫਿਰ ਤੁਸੀਂ ਪਾਲਿਸੀ ਵੀ ਉਹਨਾਂ ਤੋਂ ਬਣਵਾ ਰਹੇ ਹੋ ਜਿਨ੍ਹਾਂ ਤੋਂ ਤੁਸੀਂ ਪੈਸਾ ਲੈਣਾ।
ਹੂੰ
ਲਿਟਰਲੀ ਆਮ ਆਦਮੀ ਖਾਸ ਬੰਦੇ ਦੀ ਸਰਕਾਰ ਬਣ ਚੁੱਕੀ। ਹਰ ਆਮ ਆਦਮੀ ਜਿਹੜਾ ਪਹਿਲਾਂ ਸੀ ਉਹ ਖਾਸ ਬੰਦੇ ਦੇ ਚੱਕਰ ਵਿੱਚ ਹੈ ਔਰ ਖਾਸ ਬੰਦਿਆਂ ਤੋਂ ਹੀ ਪੈਸਾ ਕਮਾਉਣ ਦੇ ਢੰਗ ਸਿੱਖ ਰਿਹਾ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਪਬਲਿਕ ਵੈਲਫੇਅਰ ਦਾ, ਆਮ ਬੰਦਿਆਂ ਦਾ, ਪੰਜਾਬ ਦੇ ਘੱਟੋ ਘੱਟ।
ਬੈਂਸ ਸਾਹਿਬ, land pooling ਦੇ ਉੱਤੇ ਹੀਅਰਿੰਗ ਸੀਗੀ ਤਾਂ ਜੁਡੀਸ਼ਰੀ ਨੇ ਇਹ ਗੱਲ ਵੀ ਆਖੀ ਹੈ ਕਿ ਜਿਹੜੇ ਜ਼ਮੀਨ ਦੇਣਾ ਚਾਹੁੰਦੇ ਨੇ ਕਿਸਾਨ ਉਹ ਦੇ ਸਕਦੇ ਆ, ਅਰਬਨਾਈਜੇਸ਼ਨ ਦੇ ਵਿੱਚ ਆ,
ਉਹ ਤਾਂ ਹਮੇਸ਼ਾ ਦੇ ਸਕਦੇ ਜਿੱਡੇ ਲਾਇਸੈਂਸ ਮਿਲਦੇ ਆ ਅੰਡਰ ਜਿਹੜੇ ਪ੍ਰੈਜ਼ੈਂਟ ਹੈ ਉਹਦੇ ਚ ਵਲੰਟਰਲੀ ਖਰੀਦ ਸਕਦੇ ਆ, ਉਹਦੇ ਤੋਂ ਕੋਈ ਰੋਕ ਹੀ ਨਹੀਂ ਹੈ।
ਹੂੰ
ਆਪਣੀ ਜ਼ਮੀਨ ਕਿਸੇ ਬਿਲਡਰ ਨੂੰ ਵੇਚਣ ਦੇ, ਕਿਉਂਕਿ ਬਿਲਡਰ ਨੂੰ ਲਾਇਸੈਂਸ ਲੈ ਕੇ ਜ਼ਮੀਨ ਦਿਖਾਉਣੀ ਪੈਂਦੀ ਹੈ, ਉਹ ਹਲੇ ਵੀ ਖਰੀਦਦੇ ਆ, ਕਿਸਾਨ ਖਰੀਦ ਵੇਚ ਹੀ ਸਕਦਾ, ਬਟ ਹੁਣ ਤਾਂ ਉਹਨੂੰ ਮਾਰਕੀਟ ਦੇ ਹਿਸਾਬ ਨਾਲ ਵੇਚਣੀ ਪਏਗੀ ਨਾ।
ਜੀ
ਇੱਥੇ ਤਾਂ ਕੁਝ ਵੀ ਇੱਥੇ ਤਾਂ ਖਰੀਦਣੀ ਨਹੀਂ ਹੈ।
ਹੂੰ
ਸਿੰਪਲ ਤੁਹਾਨੂੰ ਇੱਕ ਚਿੱਠਾ ਜਿਹਾ ਫੜਾ ਦੇਗਾ, ਸਹੂਲਤ ਸਰਟੀਫਿਕੇਟ ਕਹਿ ਲਓ ਜਾਂ ਲੈਟਰ ਆਫ ਇੰਟੈਂਟ, ਔਰ ਉਹ ਲੈਟਰ ਲੈ ਕੇ ਫੜੇ ਰਹੇਗਾ ਜਿਹਦੀ ਕੋਈ ਲੀਗਲ ਵੈਲਿਊ ਨਹੀਂ ਹੈ।
Letter of intent we high court ਨੇ ਕਿਹਾ ਦਿੱਤਾ ਜਾਵੇ।
ਕੋਈ ਵੈਲਿਊ ਨਹੀਂ ਹੈ, ਉਹਦੀ ਕੋਈ ਵੈਲਿਊ ਨਹੀਂ ਹੈ, ਲਾਅਫੁਲੀ ਕੋਈ ਵੈਲਿਊ ਨਹੀਂ ਹੈ। ਇਹ ਕੋਈ ਸੇਲ ਡੀਡ ਨਹੀਂ ਹੈ, ਕੋਈ ਐਗਰੀਮੈਂਟ ਟੂ ਸੈਲ ਨਹੀਂ ਹੈ, ਉਹਦੀ ਕੋਈ ਵੈਲਿਊ ਨਹੀਂ ਹੈ। ਤੇ ਉਸ ਵੈਲਿਊ ਉਹ ਕਾਗਜ਼ ਫੜ ਕੇ ਅਸੀਂ ਬਿਠਾ ਰਹੇ। ਬੇਸਿਕਲੀ ਇਹ ਬਿਲਕੁਲ ਜਿੱਦਾਂ ਬਾਕੀ ਬਿਲਡਰਾਂ ਨੇ ਇਦਾਂ ਦੀਆਂ ਸਕੀਮਾਂ ਬਣਾਈਆਂ ਸੀ ਔਰ ਲੋਕੀ ਬੇਵਕੂਫ ਬਣ ਗਏ, ਹੁਣ ਇਹ ਸਰਕਾਰ ਉਹੀ ਸਕੀਮ ਕਰ ਰਹੀ।
ਹੂੰ
ਤੇ ਜੇ ਸਰਕਾਰ ਬਿਲਕੁਲ ਉਹੋ ਜਿਹੀ ਸਕੀਮ ਬਣਾਵੇ ਜਿਹੜੇ ਬਿਲਡਰਾਂ ਨੇ ਪਹਿਲਾਂ ਦਸ ਸਾਲ ਵੀਹ ਸਾਲ ਪਹਿਲਾਂ ਬਣਾਈਆਂ ਸੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਹਦੇ ਕਹਿਣ ਤੇ ਸਰਕਾਰ ਚੱਲ ਰਹੀ ਹੈ?
ਜੀ। ਬਿਲਡਰਾਂ ਦੇ।
ਸਪਸ਼ਟ ਹੈ, ਕਿਉਂਕਿ ਕੰਮ ਤਾਂ ਕਰ ਨਹੀਂ ਰਹੇ।
ਹੂੰ
ਬਿਲਡਰ ਬਿਲਡਰ ਕੀ ਹੈ, ਉਹਨਾਂ ਨੂੰ ਜਿੱਥੇ ਵੀ ਡਿਮਾਂਡ ਵੱਧਦੀ ਹੈ ਉੱਥੇ ਜਾ ਕੇ ਸਸਤੀ ਜ਼ਮੀਨ ਖਰੀਦ ਕੇ ਕਰਕੇ ਵੇਚ ਕੇ ਉਹਨਾਂ ਨੇ ਪ੍ਰੋਫਿਟ ਕਮਾਉਣਾ।
ਜੀ।
ਹੁਣ ਸਰਕਾਰ ਦਾ ਵੀ ਇਹੀ ਕੰਮ ਲੱਗਦਾ, ਕਿਉਂਕਿ ਸਰਕਾਰ ਉਹਨਾਂ ਤੋਂ ਪੈਸਾ ਲੈ ਕੇ ਇਲੈਕਸ਼ਨ ਲੜਦੀ ਹੈ। ਸਰਕਾਰ ਕੁਝ ਹੋਰ ਤਾਂ ਕੰਮ ਕਰ ਨਹੀਂ ਰਹੀ ਤੇ ਇਹੀ ਕੰਮ ਕਰ ਰਹੀ ਹੈ, ਤਾਂ ਫਿਰ ਕੀ ਕਰੋਗੇ?
ਹੂੰ ਮੈਂ ਕਿਸੇ ਬਿਊਰੋਕਰੇਟ ਕੋਲੇ ਬੈਠਾ ਸੀ, ਕਹਿ ਰਹੇ ਸੀ, ਕਹਿੰਦੇ ਕਿ ਦਿੱਲੀ ਦੇ ਕਈ ਲੋਕਾਂ ਨੇ, ਕਈ ਬਿਜ਼ਨਸਮੈਨ ਨੇ ਜਾਂ ਕਈ ਅਫਸਰ ਨੇ, ਉਹਨਾਂ ਨੇ ਮਤਲਬ ਲੁਧਿਆਣੇ ਦੇ ਆਸ-ਪਾਸ ਜਾਂ ਬਨੂੜ ਦੇ ਨੇੜੇ ਤੇੜੇ ਜਿਹੜੀ ਹੈ, ਜਿੱਥੇ ਜ਼ਮੀਨ ਐਕਵਾਇਰ ਹੋਣੀ ਹੈ, ਉੱਥੇ ਜ਼ਮੀਨ ਖਰੀਦੀ ਹੈ ਸਸਤੇ ਭਾਅ ਦੇ ਵਿੱਚ।
ਹੂੰ ਨਹੀਂ ਤਾਂ ਸ਼ੁਰੂ ਤੋਂ ਹੀ ਹੈ, ਤੁਹਾਡੇ ਸਾਰੇ ਅਫਸਰਾਂ ਨੇ ਖਰੀਦੀ ਹੋਈ ਹੈ। ਚੰਡੀਗੜ੍ਹ ਦੇ ਆਲੇ ਦੁਆਲੇ ਇਹੀ ਕਹਾਣੀ ਨਹੀਂ ਭਾਈ।
ਹੂੰ
ਜਿਹੜੀ ਤੁਸੀਂ ਸੇਫਗਾਰਡ ਕਰਨਾ ਸੀ, ਤੁਸੀਂ ਪਹਿਲਾਂ ਪਾਲਿਸੀ ਲੀਕ ਕਰ ਦਿੰਦੇ ਆਪਣੇ ਅਫਸਰਾਂ ਨੂੰ।
ਜੀ।
ਉਹ ਫਿਰ ਪਹਿਲਾਂ ਜ਼ਮੀਨ ਖਰੀਦ ਲੈਂਦੇ ਆ, ਲੋਕਾਂ ਨੂੰ ਕੁਝ ਪਤਾ ਨਹੀਂ ਹੁੰਦਾ।
ਹੂੰ
ਉਸ ਤੋਂ ਬਾਅਦ ਉੱਥੇ ਅਨਾਉਂਸ ਕਰਦੇ ਕਿ ਏਅਰਪੋਰਟ ਬਣੇਗਾ।
ਜੀ।
ਮੋਹਾਲੀ ਦੇ ਐਂਡ ਵਿੱਚ ਵੀ ਇਦਾਂ ਹੀ ਹੋਇਆ ਸੀ, ਸਾਰੇ ਕਿਸਾਨਾਂ ਨੂੰ ਜ਼ਮੀਨ ਪਹਿਲਾਂ ਲੈ ਲਈ, ਬਾਅਦ ਚ ਅਨਾਉਂਸ ਕੀਤਾ ਏਅਰਪੋਰਟ ਬਣੇਗਾ, ਤਾਂ ਜ਼ਮੀਨ ਦੀ ਕੀਮਤ ਵੱਧ ਗਈ। ਇਹ ਠੱਗੀ ਤਾਂ ਚੱਲੀ ਰਹੀ ਹੈ, ਪਰ ਜਿਹੜੇ ਉਸ ਇਸ ਤੋਂ ਵੱਡੀ ਹੁਣ ਹੋਰ ਠੱਗੀ ਜਿਹੜੀ ਸ਼ੁਰੂ ਕੀਤੀ ਹੈ ਕਿ ਜ਼ਮੀਨ ਐਕਵਾਇਰ ਵੀ ਨਾ ਕਰਨੀ ਪਵੇ, ਕਬਜ਼ਾ ਲੈ ਲਓ, ਇਹੋ ਜਿਹੀ ਠੱਗੀ ਤਾਂ ਪਹਿਲਾਂ ਅਸੀਂ ਕਦੇ ਨਹੀਂ ਦੇਖੀ।
ਹੂੰ
ਉਹ ਵੀ ਜ਼ਮੀਨ ਖਰੀਦਦੇ ਸੀ, ਠੀਕ ਹੈ, ਸਸਤੀ ਖਰੀਦਣ ਤੇ ਕੀਮਤ ਵੱਧ ਜਾਏਗੀ, ਪਰ ਇਹ ਤਾਂ ਹੈ ਕਿ ਜ਼ਮੀਨ ਤਾਂ ਕੁਝ ਵੀ ਨਹੀਂ ਦੇਣਾ, ਉੱਦਾਂ ਹੀ ਕਬਜ਼ਾ ਲੈ ਲੈਣਾ।
ਹੂੰ
ਤਾਂ ਉਹ ਉਹ ਇਹਦੇ ਵਰਗੀ ਤਾਂ ਪਹਿਲੀ ਵਾਰੀ ਕੋਈ ਸਰਕਾਰ ਇਹੋ ਜਿਹੀ ਠੱਗੀ ਕਰਨ ਜਾ ਰਹੀ ਹੈ।
ਹੂੰ
ਔਰ ਕਿੰਨੇ ਸੋਹਣੇ ਸ਼ਬਦ ਵਰਤ ਰਹੇ ਹੈ ਕਿਸਾਨਾਂ ਦੇ ਹੱਕ ਵਿੱਚ, ਕਿੰਨੀ ਸ਼ਬਦ ਗੱਲ ਹੈ, ਦੇ ਉਹਨਾਂ ਨੂੰ ਕੁਛ ਨਹੀਂ। ਇਸ ਤੋਂ ਜ਼ਿਆਦਾ ਤਾਂ ਕਿਸਾਨ ਨਾਰਮਲੀ ਆਰਡੀਨਰੀ ਉਹ ਲੈਂਡ ਤੋਂ ਕਮਾਈ ਸਕਦਾ।
ਪਰ ਮੁੱਖ ਮੰਤਰੀ ਲਗਾਤਾਰ ਕਹਿ ਰਹੇ ਮੈਂ ਕਿਸਾਨ ਦਾ ਪੁੱਤ, ਮੈਂ ਨੱਕੇ ਲਾਏ, ਹਰ ਸਟੇਜ ਤੋਂ ਕਹਿੰਦੇ ਨੇ ਉਹ।
ਦੇਖੋ, ਜਿਹੜੇ ਠੱਗੀ ਕਰਨੀ ਹੋਵੇ ਉਹਨੂੰ ਝੂਠ ਬੋਲਣਾ ਪੈਂਦਾ ਹੈ। ਹਰ ਚੀਟਰ ਝੂਠ ਬੋਲਦਾ ਹੈ ਔਰ ਉਹਦਾ ਚਿਹਰਾ ਬੜਾ ਲੱਗਦਾ ਹੁੰਦਾ ਠੱਗੀ ਠੱਗ ਠੱਗੀ ਕਰੀ ਉਹ ਸਕਦਾ ਜਿਹੜਾ ਸ਼ਰੀਫ ਲੱਗੇ।
ਜੀ। ਹੂੰ
ਸ਼ਰੀਫ ਚਿਹਰਾ ਹੋਵੇ, ਮਨ ਕਾਲਾ ਹੋਵੇ, ਸੋਹਣੀਆਂ ਗੱਲਾਂ ਕਰੇ, ਤਾਂ ਠੱਗੀ ਲਈ ਪੂਰੇ ਚੀਟ ਸਾਰੇ ਜਿੰਨੇ ਮੈਂ ਚੀਟਰ ਦੇਖੇ ਆ ਜਿਹੜੇ ਬੜੀ ਮੁਸ਼ਕਲ ਨਾਲ ਫਸਦੇ ਆ, ਉਹ ਸਾਰੇ ਇਦਾਂ ਹੀ ਗੱਲਾਂ ਕਰਦੇ ਨੇ। ਔਰ ਜਿਹੜਾ ਚੀਫ ਮਿਨਿਸਟਰ ਵੀ ਇਦਾਂ ਕਰੇ, ਔਰ ਉਹਦਾ ਕਿਉਂਕਿ ਹੁਣ ਤਾਂ ਟਰੈਕ ਰਿਕਾਰਡ ਹੈ ਨਾ, ਦੋ ਹਜ਼ਾਰ ਬਾਈ ਵਿੱਚ ਤਾਂ ਅਸੀਂ ਸਮਝ ਸਕਦੇ ਹਾਂ, ਬਟ ਹੁਣ ਤਾਂ ਸਾਡੇ ਕੋਲ ਪੂਰਾ ਟਰੈਕ ਰਿਕਾਰਡ ਹੈ ਕਿ ਕਿਸੇ ਵੀ ਫੀਲਡ ਵਿੱਚ ਜੋ ਗੱਲਾਂ ਕੀਤੀਆਂ ਉਹ ਇੰਪਲੀਮੈਂਟ ਨਹੀਂ ਹੋਈਆਂ।
ਹੂੰ
ਸਭ ਤੋਂ ਵੱਡਾ ਜਿਹੜਾ ਜਿਹੜਾ ਸੀ ਸਕੂਲਾਂ ਹਸਪਤਾਲਾਂ ਦਾ ਉਹੀ ਪ੍ਰੋਜੈਕਟ ਟੇਕ ਅਪ ਨਹੀਂ ਹੋਇਆ, ਤਾਂ ਫਿਰ ਕੀ ਗੱਲ ਕਰਦਾ? ਕਿਸੇ ਬੰਦਾ ਕੋਈ ਤਾਰੀਫ ਨਹੀਂ ਕਰ ਰਿਹਾ ਕਿ ਉਹਨੂੰ ਕੋਈ ਦਵਾਈ ਮਿਲ ਰਹੀ ਹੈ ਜਾਂ ਕੋਈ ਇਲਾਜ ਹੋ ਰਿਹਾ, ਤਾਂ ਫਿਰ ਬਾਕੀ ਤਾਂ ਬਹੁਤ ਛੋਟੀਆਂ ਗੱਲਾਂ, ਬਾਕੀ ਤਾਂ ਬਿਲਕੁਲ ਹੀ ਅਜੀਬ ਗੱਲਾਂ ਕਰ ਰਹੇ।
ਹੂੰ ਮੈਂ ਕਿਸੇ ਕਿਸਾਨ ਲੀਡਰ ਕੋਲੇ ਬੈਠਾ ਸੀ ਤੇ ਲੋਕ ਗੱਲ ਕਰ ਰਹੇ ਸੀ, ਕਹਿੰਦੇ ਐਮਪੀ ਦੇ ਵਿੱਚ ਐਮਪੀ ਦੇ ਕਿਸਾਨਾਂ ਨੇ ਨਾ ਇੱਕ ਇਕੱਤਰਤਾ ਰੱਖੀ ਹੋਈ ਹੈ, ਅਸੀਂ ਉੱਥੇ ਜਾਣਾ। ਡੱਲੇਵਾਲ ਮੇਰੇ ਨਾਲ ਗੱਲ ਕਰ ਰਹੇ ਸੀ ਜਗਜੀਤ ਸਿੰਘ, ਕਹਿੰਦੇ ਉੱਥੇ ਬੀਜੇਪੀ ਲੈਂਡ ਐਕਵਾਇਰ ਕਰ ਰਹੀ ਹੈ, ਕਹਿੰਦੇ ਇੱਥੇ ਵਿਰੋਧ ਕਰ ਰਹੀ ਹੈ।
ਚਲੋ, ਪੋਲੀਟੀਕਲ ਪਾਰਟੀਆਂ ਕਿਤੇ ਗਾਂ ਦੇ ਉੱਤੇ ਕਹਿ ਰਹੇ ਗਾਂ ਦਾ ਮੀਟ ਖਾਣਾ ਹੱਕ ਹੈ ਲੋਕਾਂ ਦਾ, ਕਿਤੇ ਕਹਿੰਦੇ ਕਿ ਉਹਨਾਂ ਨੂੰ ਸਜ਼ਾ ਦਿਓ ਦਸ ਸਾਲ।
ਹੂੰ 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 ਜੀ।
ਇਹ ਬੀਜੇਪੀ ਦੀ ਸਰਕਾਰ ਇਦਾਂ ਕਰ ਹੀ ਰਹੀਆਂ ਹੈਗੀਆਂ।
ਹੂੰ
ਇਸੇ ਕਰਕੇ ਤਾਂ ਵਿਸ਼ਵਾਸ ਟੁੱਟ ਜਾਂਦਾ ਹੈ ਕਿ ਇਹ ਕਿਹੋ ਜਿਹੇ ਲੋਕ ਹੈ ਕਿ ਸੱਚ ਬੋਲਣਾ ਨਹੀਂ ਜਾਣਦੇ।
ਹੂੰ
ਸਾਰੇ ਗੱਲਾਂ ਧਰਮ ਦੀਆਂ ਕਰਦੇ, ਧਰਮ ਦੀ ਪਹਿਲੀ, ਹਰ ਧਰਮ ਦੀ ਪਹਿਲੀ ਹੈ ਘੱਟੋ ਘੱਟ ਸੱਚ ਤਾਂ ਬੋਲੋ, ਉਹੀ ਨਹੀਂ ਸਿੱਖਿਆ।
ਹੂੰ
ਔਰ ਪੋਲਿਟਿਕਸ ਨੂੰ ਝੂਠ ਬੋਲਣ ਦਾ ਵਪਾਰ ਹੀ ਸਮਝਦੇ। ਉਹ ਕਹਿੰਦੇ ਆ ਬੜੇ ਪ੍ਰਾਊਡਲੀ ਕਿ ਸਾਰੇ ਝੂਠ ਬੋਲਦੇ ਜੀ, ਇਹਦੇ 'ਚ ਕੀ ਗੱਲ ਰਾਈਟ।
ਹੂੰ ਬਟ ਲੋਕ ਟਰਸਟ ਕੀਤੇ ਕਰਨ, ਲੋਕ ਬਲੀਵ ਕੀਤੇ ਕਰਨ?
ਮਗਰ ਜਦੋਂ ਤੁਹਾਡਾ ਟਰਸਟ ਖਤਮ ਹੋ ਜਾਂਦਾ, ਫਿਰ ਫਿਰ ਤੁਹਾਡੀ ਗੱਲਾਂ ਦਾ ਮੁੱਕ ਗੱਲ ਮੁੱਕ ਜਾਂਦੀ, ਜਿੰਨੇ ਮਰਜ਼ੀ ਚੰਗੀਆਂ ਸਕੀਮਾਂ ਲਾ ਲਓ।
ਹੂੰ ਜੀ
ਜਦ ਤੁਹਾਡਾ ਇੰਟੈਂਟ ਹੀ ਨਹੀਂ ਹੈ, ਜਾਂ ਤੁਹਾਡੀ ਨੀਅਤ ਹੀ ਨਹੀਂ ਹੈ, ਤਾਂ ਸਕੀਮ ਤਾਂ ਜਿਹੜੀ ਮਰਜ਼ੀ ਬਣਾ ਕੇ, ਜਿਹੜਾ ਮਰਜ਼ੀ ਬਣਾ ਲਓ ਕਿ ਤੁਸੀਂ ਲਈ ਜਾਓ। ਅੱਜ ਕੱਲ੍ਹ ਤਾਂ ਗਰੋਕ ਹੀ ਬਣਾ ਦਿੰਦਾ ਸਕੀਮ, ਉਹ ਤੋਂ ਪੁੱਛ ਲਓ, land pooling ਸਕੀਮ ਬਣਾ ਦੇਗਾ ਗਰੋਕ, ਡੀਪ ਸੀਕ, ਜਿੰਨੇ ਏ ਆਈ ਆ ਸਾਰੇ ਬਣਾ ਕੇ ਤੁਹਾਨੂੰ ਪੇਸ਼ ਕਰ ਦੇਣਗੇ।
ਹੂੰ
ਸਕੀਮਾਂ ਦਾ ਮਤਲਬ ਕੁਛ ਨਹੀਂ ਹੁੰਦਾ, ਸਕੀਮਾਂ ਦੇ ਪਿੱਛੇ ਜਿਹੜੇ ਬੰਦੇ ਬੈਠੇ ਆ ਉਹਨਾਂ ਤੇ ਡਿਪੈਂਡ ਕਰਦਾ।
ਹੂੰ ਸ਼ੁਕਰੀਆ sir, thank you so much, ਤੁਸੀਂ ਟਾਈਮ ਦਿੱਤਾ, ਸਮਾਂ ਦਿੱਤਾ।
ਓਕੇ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ। ਤਾਂ ਸੀਨੀਅਰ ਐਡਵੋਕੇਟ ਸਾਡੇ ਨਾਲ ਸਨ ਆਰ ਐਸ ਬੈਂਸ। ਇਹਨਾਂ ਨੇ ਕਿਹਾ ਕਿ ਪਾਲਿਸੀ ਸਿੱਧੀ ਸਿੱਧੀ ਜਿਹੜੀ ਆ ਇਹ ਲੁੱਟ ਹੈ, ਲੋਕਾਂ ਤੋਂ ਉਹਨਾਂ ਦੀ ਜ਼ਮੀਨ ਖੋਈ ਜਾ ਰਹੀ ਹੈ। ਸੋ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਉਹ ਵਾਜਬ ਹੈ। ਜਿਸ ਤਰੀਕੇ ਨਾਲ ਸਰਕਾਰ ਬਿਲਡਰਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ, ਇਹ ਸਾਫ਼ ਜਿਹੜਾ ਆ ਸਪਸ਼ਟ ਹੋ ਰਿਹਾ। ਅੱਜ ਦਾ ਐਪੀਸੋਡ ਕਿਵੇਂ ਲੱਗਿਆ, ਤੁਸੀਂ ਕਮੈਂਟ ਬਾਕਸ ਦੱਸ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।